ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਪੰਜਾਬ ਦੇ ਨਾਲ ਜੁੜੇ ਹੋਏ ਇੱਕ ਬੇਹੱਦ ਗੰਭੀਰ ਮੁੱਦੇ ਤੇ ਗੱਲ ਕਰਨੀ ਹੈ। ਮੁੱਦਾ ਉਚੇਰੀ ਸਿੱਖਿਆ ਦਾ ਹੈ, ਪਰ ਸੁਣ ਕੇ ਇੱਕ ਵਾਰੀ ਸ਼ੌਕ ਜ਼ਰੂਰ ਲੱਗਿਆ ਕਿ ਪੰਜਾਬ ਦੇ ਵਿੱਚ ਅਜਿਹਾ ਕੁਝ ਵੀ ਹੋ ਸਕਦਾ ਹੈ ਸਿੱਖਿਆ ਦੇ ਖੇਤਰ ਦੇ ਵਿੱਚ। ਉਚੇਰੀ ਸਿੱਖਿਆ ਵਿਭਾਗ ਦੇ ਡਾਇਰੈਕਟਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਤੇ ਪੰਜਾਬ ਦੇ 8 ਸਰਕਾਰੀ ਕਾਲਜ ਨੂੰ ਆਟੋਨੋਮਸ ਸਟੇਟਸ ਦੇਣ ਦੇ ਲਈ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਨੂੰ ਪੱਤਰ ਲਿਖਿਆ ਹੈ। ਇਹ ਕਿਵੇਂ ਹੋ ਸਕਦਾ ਹੈ ਕਿ ਸਰਕਾਰੀ ਕਾਲਜ ਪ੍ਰਾਈਵੇਟ ਹੋ ਜਾਣ? ਇਹ ਅਸੀਂ ਨਹੀਂ ਕਹਿੰਦੇ, ਇਹ ਉਚੇਰੀ ਸਿੱਖਿਆ ਵਿਭਾਗ ਦੇ ਵੱਲੋਂ ਭੇਜੇ ਗਏ ਪੱਤਰ ਦੇ ਵਿੱਚ ਲਿਖਿਆ ਹੋਇਆ ਹੈ। ਅੱਜ ਅਸੀਂ ਇਸੇ ਮਸਲੇ ਤੇ ਗੱਲਬਾਤ ਕਰਨੀ ਹੈ। ਸਾਡੇ ਨਾਲ ਰਿਸਰਚ ਸਕਾਲਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਗੁਰਦੀਪ ਜੀ ਨੇ। ਗੁਰਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ।
ਆਟੋਨੋਮਸ ਸਟੇਟਸ ਸ਼ਬਦ ਪੜ੍ਹ ਕੇ ਇੱਕ ਵਾਰ ਸ਼ੌਕ ਜ਼ਰੂਰ ਲੱਗਿਆ ਕਿ ਪੰਜਾਬ ਦੇ ਵਿੱਚ ਇਹੋ ਜਿਹਾ ਕੁਝ ਵੀ ਹੋ ਸਕਦਾ ਹੈ, ਕਿਉਂਕਿ ਉਸ ਪੱਤਰ ਦੇ ਵਿੱਚ ਜਿਹੜੇ ਕਾਲਜ ਨੇ, ਉਹ ਕਾਲਜ ਪੰਜਾਬ ਦੇ ਨਾਮੀ ਸਰਕਾਰੀ ਕਾਲਜ ਨੇ। ਉਹਨਾਂ ਕਾਲਜਾਂ ਦੇ ਵਿੱਚੋਂ ਬਹੁਤ ਸਾਰੀਆਂ ਵੱਡੀਆਂ ਹਸਤੀਆਂ ਪੜ੍ਹ ਕੇ ਨਿਕਲੀਆਂ ਨੇ, ਬਹੁਤ ਵੱਡੇ ਵੱਡੇ ਅਹੁਦਿਆਂ ਤੇ ਬੈਠੀਆਂ ਨੇ ਅੱਜ। ਸਭ ਤੋਂ ਪਹਿਲਾਂ ਤੇ ਆਟੋਨੋਮਸ ਸਟੇਟਸ ਬਾਰੇ ਸਮਝਾਓ ਤੇ ਸਰਕਾਰੀ ਕਾਲਜਾਂ ਦੀ ਪ੍ਰਾਈਵੇਟਲਾਈਜੇਸ਼ਨ ਕਿਵੇਂ ਹੋ ਸਕਦੀ ਹੈ?
ਜੇ ਆਪਾਂ ਗੱਲ ਕਰੀਏ ਆਟੋਨੋਮਸ ਦੀ, ਆਟੋਨੋਮਸ ਦਾ ਮਤਲਬ ਤਾਂ ਇਹ ਹੁੰਦਾ ਕਿ ਆਪ ਹੁਦਰਾ। ਜਿਵੇਂ ਜ਼ਿਆਦਾਤਰ ਆਪਾਂ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ, ਰਾਜ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ ਕਿ ਸਾਡੀ ਆਟੋਨੋਮੀ ਹੋਣੀ ਚਾਹੀਦੀ ਹੈ ਜਿੱਥੇ ਕੋਈ ਇੰਟਰਫੇਰੈਂਸ ਨਹੀਂ ਹੁੰਦੀ। ਸਟੇਟ ਦੀ ਗੱਲ ਕਰੀਏ, ਸਟੇਟ ਦਾ ਆਟੋਨੋਮਸ ਆਪਾਂ ਗੱਲ ਕਰੀਏ ਤਾਂ ਹੋ ਸਕਦਾ, ਕਿਉਂਕਿ ਗੱਲ ਕਰੀਏ ਜਿਵੇਂ ਆਪਾਂ ਕਰੀਏ ਵੀ ਪੰਜਾਬ ਨੂੰ ਵੱਧ ਅਧਿਕਾਰ ਦਿੱਤੇ ਜਾਣ ਜਾਂ ਹੋਰ ਰਾਜ ਵੀ ਮੰਗ ਕਰਦੇ ਨੇ। ਪਰ ਜਿਹੜੀ ਆਹ ਗੱਲ ਆ ਕਿ ਪੰਜਾਬ ਸਰਕਾਰ ਦੇ ਆਪਣੇ ਕਾਲਜ ਨੇ, ਉਹਨਾਂ ਨੂੰ ਤੁਸੀਂ ਆਟੋਨੋਮਸ ਸਟੇਟਸ ਦੇਣ ਜਾ ਰਹੇ ਹੋ, ਉਹ ਸਿੱਧਾ ਸਿੱਧਾ ਪ੍ਰਾਈਵੇਟੇਸ਼ਨ ਹੋ ਰਹੀ ਆ। ਜਿਵੇਂ ਪੰਜਾਬ ਯੂਨੀਵਰਸਿਟੀ ਆ, ਪੰਜਾਬ ਯੂਨੀਵਰਸਿਟੀ ਇੱਕ ਆਟੋਨੋਮਸ ਬਾਡੀ ਆ। ਇਹਦੇ 'ਚ ਕੋਈ ਵੀ ਕਿਉਂਕਿ ਇੱਥੋਂ ਦੀ ਆਪਣੀ ਇੱਕ ਸੈਨੇਟ ਆ, ਸਿੰਡੀਕੇਟ ਆ, ਉਹ ਜਿਹੜੀ ਮੈਨੇਜ ਕਰਦੀ ਆ ਕਿੱਥੋਂ ਫੰਡ ਰੇਜ਼ ਕਰਨਾ, ਕਿੱਥੋਂ ਲੈ ਕੇ ਆਉਣਾ। ਪੰਜਾਬ ਸਰਕਾਰ ਫੰਡ ਦਿੰਦੀ ਆ, ਸੈਂਟਰ ਗਵਰਨਮੈਂਟ ਫੰਡ ਦਿੰਦੀ ਆ। ਤੁਸੀਂ ਸਰਕਾਰੀ ਕਾਲਜਾਂ ਨੂੰ, ਨਾਮੀ ਸਰਕਾਰੀ ਕਾਲਜਾਂ ਨੂੰ, ਜਿਹੜੇ ਪੰਜਾਬ ਦੇ ਵੱਡੇ ਕਾਲਜ ਨੇ, ਉਹਨਾਂ ਨੂੰ ਆਟੋਨੋਮਸ ਬਣਾਉਣ ਦੀ ਜਿਹੜੀ ਤੁਸੀਂ ਨੋਟੀਫਿਕੇਸ਼ਨ ਦਿੱਤਾ, ਉਹਦਾ ਮਤਲਬ ਸਿਰਫ ਇੱਕੋ ਹੀ ਆ ਕਿ ਸਰਕਾਰ ਆਪਣਾ ਉਹਦੇ ਤੋਂ ਜਿਹੜੀ ਜ਼ਿੰਮੇਵਾਰੀ ਆ ਉਹ ਵਾਪਸ ਲੈ ਰਹੀ ਆ। ਉਹ ਤਾਂ ਅੱਜ ਵੀ ਤੁਸੀਂ ਅਗਰ ਗੱਲ ਕਰੀਏ ਪੰਜਾਬ ਦੇ ਜਿਹੜੇ ਸਰਕਾਰੀ ਕਾਲਜਸ ਨੇ, ਅੱਜ ਵੀ ਉੱਥੇ ਜਿਹੜੇ ਟੀਚਰਸ ਨੇ, ਗੈਸਟ ਫੈਕਲਟੀ ਰੱਖੇ ਹੋਏ ਨੇ, ਉਹ ਅੱਜ ਵੀ ਪੀਟੀਏ ਫੰਡ ਦੇ ਸਹਾਰੇ ਰੱਖੇ ਹੋਏ ਨੇ। ਪੀਟੀਏ ਫੰਡ ਹੁੰਦਾ ਪੇਰੈਂਟਸ ਟੀਚਰਸ ਜਿਹੜਾ ਐਸੋਸੀਏਸ਼ਨ ਦਾ ਫੰਡ ਹੁੰਦਾ। ਸਟੂਡੈਂਟਸ ਤੋਂ ਦਾਖਲੇ ਸਮੇਂ ਪੀਟੀਏ ਫੰਡ ਦੇ ਨਾਮ ਤੇ ਫੀਸਾਂ ਲਈਆਂ ਜਾਂਦੀਆਂ ਨੇ ਤੇ ਉਹ ਜਿਹੜੇ ਨੇ ਟੀਚਰਸ ਨੂੰ ਉਹਨਾਂ ਦੀ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ ਜਾਂ ਫਿਰ ਹੋਰ ਵੀ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ। ਜੇ ਇਹ ਜਿਹੜਾ ਨੋਟੀਫਿਕੇਸ਼ਨ ਆ 8 ਕਾਲਜਾਂ ਦਾ ਜੇ ਲਾਗੂ ਹੋ ਜਾਂਦਾ ਤੇ ਇਹਦੇ ਨਾਲ ਸਿੱਧਾ ਸਿੱਧਾ ਇਹ ਹੋਣਾ ਕਿ ਜਿਹੜਾ ਉੱਥੇ ਦਾ ਪ੍ਰਿੰਸੀਪਲ ਹੋਇਆ ਜਾਂ ਫਿਰ ਹੋਰ ਕੋਈ ਵੀ ਮੁਖੀ ਹੋਇਆ, ਉਹ ਆਪਣੇ ਆਪ ਚਲਾਊਗਾ ਕਾਲਜ ਨੂੰ, ਉਹ ਕਿੱਥੋਂ ਮੈਨੇਜ ਕਰੂਗਾ? ਕਿਉਂਕਿ ਹੁਣ ਪੈਸਾ ਤਾਂ ਹੁਣ ਨਹੀਂ ਸਰਕਾਰ ਦੇ ਰਹੀ, ਉਹ ਫਿਰ ਕਿਵੇਂ ਮੈਨੇਜ ਕਰੂਗਾ, ਕਿੱਥੋਂ ਮੈਨੇਜ ਕਰੂਗਾ? ਇਹ ਸਿੱਧਾ ਸਿੱਧਾ ਪ੍ਰਾਈਵੇਟੇਸ਼ਨ ਵੱਲ ਵੱਧਦਾ ਜਾ ਰਿਹਾ।
ਕਾਲਜਾਂ ਦੇ ਨਾਮ ਤੇ ਇੱਕ ਵਾਰੀ ਚਰਚਾ ਕਰ ਲਈਏ, ਉਹ 8 ਕਿਹੜੇ-ਕਿਹੜੇ ਕਾਲਜ ਨੇ ਜਿਹੜੇ ਪ੍ਰਾਈਵੇਟ ਹੋਣ ਜਾ ਰਹੇ ਨੇ?
ਪਹਿਲਾਂ ਤਾਂ ਜੀ ਆਪਾਂ ਗੱਲ ਕਰੀਏ ਵੱਡੇ ਕਾਲਜਾਂ 'ਚ, Government college Hoshiarpur. Government college Hoshiarpur ਇਹੋ ਜਿਹਾ ਕਾਲਜ ਆ ਕਿ ਜਿਹਦੇ ਤੋਂ ਬਹੁਤ ਜ਼ਿਆਦਾ ਜਿਹੜੇ ਨੇ ਉੱਘੇ ਵਿਗਿਆਨੀ ਵੀ ਨਿਕਲੇ ਨੇ। ਤੇ ਪੰਜਾਬ ਯੂਨੀਵਰਸਿਟੀ ਦੀ ਗੱਲ ਕਰੀਏ, ਜਦੋਂ ਪੰਜਾਬ ਯੂਨੀਵਰਸਿਟੀ ਪਹਿਲਾਂ ਲਾਹੌਰ ਬਣੀ ਸੀ 1882 ਦੇ ਵਿੱਚ, ਉਸ ਤੋਂ ਬਾਅਦ ਪਾਰਟੀਸ਼ਨ ਤੋਂ ਬਾਅਦ ਜਦੋਂ ਸ਼ਿਫਟ ਹੋ ਕੇ ਆਈ, ਕਾਫੀ ਲੰਮਾ ਸਮੇਂ ਤੱਕ ਹੁਸ਼ਿਆਰਪੁਰ ਤੋਂ ਯੂਨੀਵਰਸਿਟੀ ਦੇ ਕਈ ਡਿਪਾਰਟਮੈਂਟ ਚੱਲਦੇ ਰਹੇ ਨੇ। ਗਵਰਨਮੈਂਟ ਕਾਲਜ ਹੁਸ਼ਿਆਰਪੁਰ ਅੱਜ ਵੀ ਉਹ ਦੇਖੀਏ ਦੁਆਬੇ ਦਾ ਇੱਕ ਵਧੀਆ ਵੱਡਾ ਕਾਲਜ ਹੈਗਾ ਤੇ ਦੁਆਬੇ ਦੇ ਕਈ ਜਿਹੜੇ ਨੇ ਕਈ ਜ਼ਿਲ੍ਹਿਆਂ ਨੂੰ ਵੀ ਕਵਰ ਕਰਦਾ, ਕਈ ਜਿਹੜੇ ਉੱਥੇ ਦੇ ਪੇਂਡੂ ਖੇਤਰਾਂ ਦੇ ਲੋਕ ਨੇ, ਬੱਚੇ ਨੇ, ਉੱਥੋਂ ਐਜੂਕੇਸ਼ਨ ਲੈਂਦੇ ਨੇ। ਪਹਿਲਾਂ ਹੁਸ਼ਿਆਰਪੁਰ, ਫਿਰ government college Ludhiana. Government college ਜਿਹੜਾ SCD government college Ludhiana, ਲੁਧਿਆਣੇ ਜ਼ਿਲ੍ਹੇ ਦੇ ਨਾਲ ਨਾਲ ਆਪਾਂ ਗੱਲ ਕਰੀਏ, ਜੇ ਆਪਾਂ ਗੱਲ ਕਰੀਏ ਖੰਨੇ ਦੇ ਵਿੱਚ ਵੀ ਸਰਕਾਰੀ ਕਾਲਜ ਨਹੀਂ ਹੈਗਾ, ਇੱਧਰ ਫਤਿਹਗੜ੍ਹ ਸਾਹਿਬ 'ਚ ਸਰਕਾਰੀ ਕਾਲਜ ਨਹੀਂ ਹੈਗਾ, ਤੇ ਇੱਥੋਂ ਆ ਕੇ ਫਿਰ ਪਟਿਆਲੇ ਸਰਕਾਰੀ ਕਾਲਜ ਆ। ਪਟਿਆਲੇ ਤੋਂ ਲੈ ਕੇ ਜੇ ਆਪਾਂ ਲੁਧਿਆਣੇ ਤੱਕ ਦੇ ਰੋਡ ਦੀ ਗੱਲ ਕਰੀਏ, ਉੱਥੇ ਕੋਈ ਸਰਕਾਰੀ ਕਾਲਜ ਨਹੀਂ ਹੈਗਾ, ਸਿਰਫ ਇਹ ਸਰਕਾਰੀ ਕਾਲਜ ਆ ਗਵਰਨਮੈਂਟ ਕਾਲਜ ਲੁਧਿਆਣਾ। ਇੱਧਰ ਖੰਨੇ ਤੋਂ ਇਲਾਵਾ ਫਿਰ ਇੱਧਰ ਸਮਰਾਲੇ ਬੌਂਦਲੀ ਕਾਲਜ ਹੈਗਾ, ਜਿਹੜਾ ਕਿ ਉਹ ਵੀ ਹਨਾ ਜਿਹੜਾ ਪ੍ਰਾਈਵੇਟ ਲਿਮਟਿਡ ਕਾਲਜ ਆ। ਤੇ ਉੱਥੇ ਉਧਰੋਂ ਉਹ ਲੁਧਿਆਣੇ ਦਾ ਕਾਲਜ ਜਲੰਧਰ ਤੱਕ ਫਿਲੌਰ ਲਾਗੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਕਵਰ ਕਰਦਾ, ਪਰਲੀ ਸਾਈਡ ਤੋਂ ਰਾਏਕੋਟ ਤੱਕ, ਫਿਰ ਅੱਗੇ ਤੱਕ ਕਈ ਜਿਹੜੇ ਨੇ ਜ਼ਿਲ੍ਹਿਆਂ ਦੇ ਲੋਕ ਉੱਥੇ ਪੜ੍ਹਨ ਆਉਂਦੇ ਨੇ। ਉਹ ਸਰਕਾਰੀ ਕਾਲਜ ਉੱਥੋਂ ਸਾਹਿਰ ਲੁਧਿਆਣਵੀ ਵੀ ਉੱਥੋਂ ਪੜ੍ਹਿਆ ਹੋਇਆ, ਜਿਹੜੇ ਹੋਰ ਵੀ ਕਈ ਜਿਹੜੇ ਕਲਾਕਾਰ ਨੇ ਉੱਥੋਂ ਗਏ ਹੋਏ ਨੇ। ਪਹਿਲੀ ਗੱਲ ਤਾਂ ਚਲੋ ਇਹ ਤਾਂ ਹੈਗੇ ਨੇ ਜਿਹੜੇ ਹਸਤੀਆਂ ਹੈਗੀਆਂ ਨੇ, ਹੋਰ ਵੀ ਪੇਂਡੂ ਖੇਤਰਾਂ ਨੂੰ ਉਹਦਾ ਬੜਾ ਸਹਾਰਾ ਹੁੰਦਾ। ਉੱਥੇ ਹੀ ਇੱਕ government college for girls Ludhiana, ਉਹ ਵੀ ਉੱਥੇ ਲੁਧਿਆਣੇ ਦਾ ਸਰਕਾਰੀ ਕਾਲਜ ਆ। ਉਹ ਕਾਲਜ ਦਾ ਵੀ ਨਾਮ ਹੈਗਾ ਕਿ ਉਹਨੂੰ ਵੀ ਜਿਹੜਾ ਇਹੀ ਇਸੇ ਤਰੀਕੇ ਨਾਲ ਆਟੋਨੋਮਸ ਕਰਨ ਦੀ ਗੱਲ ਹੋ ਰਹੀ ਆ। ਉਹ ਕਾਲਜ ਵੀ ਦੇਖੀਏ ਕਿ ਲੁਧਿਆਣੇ ਜ਼ਿਲ੍ਹਾ ਕਿੱਡਾ ਵੱਡਾ ਜ਼ਿਲ੍ਹਾ ਹੈਗਾ ਹਨਾ, ਤੇ ਕਿੰਨੇ ਗਰੀਬ ਬੱਚੇ ਨੇ ਜਾਂ ਜਿਹੜੇ ਫੀਸਾਂ ਨਹੀਂ ਦੇ ਸਕਦੇ ਪ੍ਰਾਈਵੇਟ ਕਾਲਜ ਨੇ, ਉੱਥੋਂ ਆ ਕੇ ਪੜ੍ਹਦੇ ਨੇ। ਖਾਸ ਕਰਕੇ ਕੁੜੀਆਂ ਦੇ ਵਾਸਤੇ ਬਹੁਤ ਵੱਡੀ ਗੱਲ ਆ, ਕਿਉਂਕਿ ਉਸ ਟਾਈਮ ਦੇ ਵਿੱਚ ਬਹੁਤ ਪੁਰਾਣੇ ਕਾਲਜ ਨੇ। ਇਸ ਤੋਂ ਬਾਅਦ ਆ ਜਾਂਦਾ government college Malerkotla. Government college Malerkotla ਦੀ ਵੀ ਇੱਕ ਆਪਣੀ ਖਾਸੀਅਤ ਆ। ਉਧਰੋਂ ਸੰਗਰੂਰ ਜਾ ਕੇ ਮਲੇਰਕੋਟਲਾ ਦੀ ਗੱਲ ਕਰੀਏ, ਪਹਿਲਾਂ ਮਲੇਰਕੋਟਲਾ ਜਿਹੜਾ ਹੁੰਦਾ ਸੀ ਉਹ ਸੰਗਰੂਰ ਜ਼ਿਲ੍ਹੇ ਦਾ ਇੱਕ ਪਾਰਟ ਹੁੰਦਾ ਸੀ। ਰਣਵੀਰ ਕਾਲਜ ਸੰਗਰੂਰ ਆ। ਉਸ ਤੋਂ ਬਾਅਦ ਸੰਗਰੂਰ ਤੋਂ ਲੈ ਕੇ ਧੂਰੀ, ਰਾਏਕੋਟ ਦਾ ਅੱਧਾ ਏਰੀਆ, ਰਾਏਕੋਟ ਤੱਕ ਜਦੋਂ ਆਪਾਂ ਰਾਏਕੋਟ ਨੂੰ ਜਾਂਦੇ ਹਾਂ ਮਲੇਰਕੋਟਲੇ ਰੋਡ ਤੋਂ, ਉਹ ਏਰੀਆ ਹੋ ਗਿਆ, ਉੱਥੋਂ ਦੇ ਸਟੂਡੈਂਟਸ ਆਉਂਦੇ ਨੇ। ਇੱਧਰੋਂ ਅਗਰ ਖੰਨੇ ਦੀ ਗੱਲ ਕਰੀਏ, ਖੰਨੇ ਦੇ ਅੱਧੇ ਸਟੂਡੈਂਟ ਜੇ ਲੁਧਿਆਣੇ ਨਹੀਂ ਜਾ ਪਾਉਂਦੇ ਤਾਂ ਮਲੇਰਕੋਟਲੇ ਜਾਂਦੇ ਨੇ, ਕਿਉਂਕਿ ਸਿੱਧੀ ਸੜਕ ਲੱਗਦੀ ਆ। ਉੱਥੇ ਕੋਈ ਰਾਹ 'ਚ ਕੋਈ ਸਰਕਾਰੀ ਕਾਲਜ ਨਹੀਂ। ਇੱਧਰੋਂ ਫਤਿਹਗੜ੍ਹ ਸਾਹਿਬ ਦਾ ਜਿਹੜਾ ਅਮਲੋਹ ਏਰੀਆ, ਉਹਦੇ ਕੁਝ ਪਿੰਡ ਨੇ ਜਿਹੜੇ ਉੱਥੇ ਸਰਕਾਰੀ ਕਾਲਜ ਮਲੇਰਕੋਟਲੇ 'ਚ ਪੜ੍ਹਦੇ ਨੇ। ਮਲੇਰਕੋਟਲਾ ਕਾਲਜ 1926 'ਚ ਬਣਿਆ ਹੋਇਆ, ਉੱਥੋਂ ਦੇ ਰਿਆਸਤਾਂ ਜਿਹੜੇ ਰਾਜੇ ਸੀ ਉਹਨਾਂ ਨੇ ਜਿਹੜਾ ਇਹ ਕਾਲਜ ਬਣਾਇਆ ਸੀ। ਉਹਦੀ ਇੱਕ ਹੋਰ ਵੀ ਜਿਹੜੀ ਅਹਿਮੀਅਤ ਹੈਗੀ ਆ ਕਿ ਉੱਥੋਂ ਦੀ ਜਿਹੜੀ ਜ਼ਿਆਦਾਤਰ ਪਾਪੂਲੇਸ਼ਨ ਆ ਪੰਜਾਬੀ ਮੁਸਲਿਮਸ ਹੈਗੇ ਨੇ ਜਿਹੜੇ ਮਲੇਰਕੋਟਲੇ ਦੇ ਵਿੱਚ ਆਪਾਂ ਦੇਖਿਆ, ਤੇ ਹਾਂ ਦਾ ਨਾਰਾ ਗੁਰਦੁਆਰਾ ਵੀ ਆ, ਉੱਥੋਂ ਦੇ ਨਵਾਬ ਨੇ ਛੋਟੇ ਸਾਹਿਬਜ਼ਾਦਿਆਂ ਦੇ ਲਈ ਹਾਂ ਦਾ ਨਾਰਾ ਮਾਰਿਆ ਸੀ, ਹਨਾ। ਉੱਥੇ ਦੀ ਖਾਸੀਅਤ ਹੈ ਕਿ ਉੱਥੋਂ ਦੀ ਜਿਵੇਂ ਹੁਣ ਕੁੜੀਆਂ ਦੇ ਵਾਸਤੇ ਆ, ਜ਼ਿਆਦਾਤਰ ਸਾਡੀ ਸੁਸਾਇਟੀ ਹੈਗੀ, ਅੱਜ ਵੀ ਹੈਗੀ ਆ ਕਿ ਕੁੜੀਆਂ ਨੂੰ ਲੋਕੀ ਬਾਹਰ ਨਹੀਂ ਭੇਜਦੇ। ਮੈਂ ਉਸ ਕਾਲਜ 'ਚ ਪੜ੍ਹਿਆ ਵੀ ਹੈ, ਗੌਰਮੈਂਟ ਕਾਲਜ ਮਲੇਰਕੋਟਲੇ 'ਚ। ਉੱਥੋਂ ਜਿਵੇਂ ਮੁਸਲਿਮ ਕੁੜੀਆਂ ਨੇ ਜਾਂ ਹੋਰ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨੇ, ਉੱਥੇ ਆ ਕੇ ਪੜ੍ਹਦੇ ਨੇ ਕਿਉਂਕਿ ਉਹਨਾਂ ਦੀ ਐਕਸੈਸ ਦੇ ਵਿੱਚ ਹੈਗਾ ਕਾਲਜ। ਮਲੇਰਕੋਟਲੇ ਕਾਲਜ ਦਾ ਵੀ ਇਹਦੇ 'ਚ ਨਾਮ ਆ। ਫਿਰ ਗੌਰਮੈਂਟ ਮਹਿੰਦਰਾ ਕਾਲਜ ਪਟਿਆਲਾ, ਜਿਹੜਾ ਕਿ ਕਿਸੇ ਟਾਈਮ ਕਲਕੱਤਾ ਯੂਨੀਵਰਸਿਟੀ ਨਾਲ ਐਫੀਲੀਏਟਡ ਹੁੰਦਾ ਸੀ। ਇਹਦਾ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬ ਯੂਨੀਵਰਸਿਟੀ 1900 ਸੌਰੀ 1882 ਚ ਬਣੀ ਆ, ਪੰਜਾਬੀ ਯੂਨੀਵਰਸਿਟੀ ਪਾਰਟੀਸ਼ਨ ਤੋਂ ਬਾਅਦ ਬਣੀ ਆ 60 ਦੇ ਏੜ ਗੇੜ, ਜੀਐਨਡੀਯੂ ਵੀ ਬਾਅਦ ਚੋਂ ਬਣੀ ਆ, ਤੇ ਉਹ ਇੰਨਾ ਪੁਰਾਣਾ ਕਾਲਜ ਆ ਕਿ ਜਦੋਂ ਕਲਕੱਤਾ ਯੂਨੀਵਰਸਿਟੀ ਹੁੰਦੀ ਸੀ ਉਹਦੇ ਨਾਲ
ਮੇਰੇ ਖਿਆਲ ਚ 1887 ਚ ਬਣਿਆ ਸੀ।
ਹਾਂਜੀ, ਉਹ ਜਿਹੜਾ ਕਾਲਜ ਆ ਉੱਥੇ ਬੜੀ ਵਧੀਆ ਹਨਾ ਜਿਹੜੀ ਬਿਲਡਿੰਗ ਬਣੀ ਹੈ ਸਪੈਸ਼ਲ ਕਾਲਜ ਵਾਸਤੇ ਹਨਾ, ਅੱਜ ਵੀ ਉਹਦੀ ਇੱਕ ਲੈਗੇਸੀ ਆ, ਬਿਊਟੀਫਿਕੇਸ਼ਨ ਹੈਗੀ ਆ। ਉਸ ਕਾਲਜ ਦੇ ਵਿੱਚ ਐਲਐਲਬੀ ਆ, ਜੇ ਆਪਾਂ ਗੱਲ ਕਰੀਏ ਪ੍ਰੋਫੈਸ਼ਨਲ ਜਿਹੜੇ ਕੋਰਸਸ ਨੇ ਜ਼ਿਆਦਾਤਰ ਪ੍ਰਾਈਵੇਟ ਕਾਲਜਾਂ 'ਚ ਹੈਗੇ ਨੇ ਜਾਂ ਫਿਰ ਯੂਨੀਵਰਸਿਟੀਆਂ ਦੇ ਵਿੱਚ ਨੇ। ਉਸ ਕਾਲਜ ਦੇ ਵਿੱਚ ਕੋਰਸ ਚੱਲ ਰਿਹਾ, ਮਾਸ ਕਾਮ ਦਾ ਵੀ ਉੱਥੇ ਕੋਰਸ ਚੱਲ ਰਿਹਾ। ਉਸ ਕਾਲਜ ਦੀ ਉਹ ਖਾਸੀਅਤ ਆ ਕਿ ਉਹ ਵੀ ਪਟਿਆਲੇ ਦਾ ਦੇਖੀਏ, ਪਟਿਆਲਾ ਇੱਧਰ ਦੇਖੀਏ, ਮਲੇਰਕੋਟਲੇ ਤੋਂ ਅਗਰ ਪਟਿਆਲਾ ਰੋਡ ਤੇ ਜਾਈਏ ਤਾਂ ਉਹਦੇ ਵਿੱਚ ਸਿਰਫ ਪਟਿਆਲੇ ਦਾ ਕਾਲਜ ਆ। ਇੱਧਰੋਂ ਥੋੜ੍ਹੇ ਜਿਹੇ ਟਾਈਮ ਪਹਿਲਾਂ ਅਮਰਗੜ੍ਹ ਕਾਲਜ ਬਣਿਆ ਸੀ, ਉਹ ਹਲੇ ਪੇਂਡੂ ਇਲਾਕੇ ਦੇ ਵਿੱਚ ਕਾਲਜ ਆ। ਉਹ ਕਾਲਜ ਆ ਪਟਿਆਲਾ ਕਾਲਜ ਵੀ। ਅਗਰ ਆਪਾਂ ਉਹੀ ਗੱਲ ਦੁਬਾਰਾ ਮੈਂ ਕਰਦਾ ਵੀ ਪਟਿਆਲੇ ਤੋਂ ਲੁਧਿਆਣੇ ਤੱਕ ਜਾਂਦੇ ਹੋਏ ਰਾਹ ਦੇ ਵਿੱਚ ਇੱਧਰ ਪਟਿਆਲੇ ਦਾ ਗੌਰਮੈਂਟ ਕਾਲਜ ਆ, ਉੱਧਰ ਲੁਧਿਆਣੇ ਆ, ਤੇ ਇੱਧਰੋਂ ਪਟਿਆਲੇ ਤੋਂ ਅਗਰ ਆਪਾਂ ਮੋਹਾਲੀ ਨੂੰ ਆਉਂਦੇ ਤਾਂ ਡੇਰਾਬੱਸੀ ਆ ਕੇ ਕਾਲਜ ਆ। ਇੱਥੋਂ ਤੱਕ ਤੇ ਰਾਜਪੁਰਾ ਹੋ ਗਿਆ, ਪਟਿਆਲਾ ਹੋ ਗਿਆ, ਉੱਧਰ ਪਾਤੜਾਂ ਤੱਕ ਦੇ ਜਵਾਕ ਹਰਿਆਣੇ ਦੇ ਸਟੂਡੈਂਟਸ ਨੇ ਜਿਹੜੇ ਉਹ ਵੀ ਉੱਥੇ ਆ ਕੇ ਪੜ੍ਹਦੇ ਨੇ ਪਟਿਆਲਾ। ਉਹ ਪਟਿਆਲਾ ਕਾਲਜ ਦਾ ਵੀ ਇਹਦੇ ਚ ਲਿਸਟ 'ਚ ਨਾਮ ਆ। ਤੇ ਦੂਜਾ ਕੁੜੀਆਂ ਦਾ ਕਾਲਜ ਹੈ ਪਟਿਆਲਾ। ਹੁਣ ਕੁੜੀਆਂ ਦਾ ਕਾਲਜ ਲੁਧਿਆਣੇ ਦਾ ਵੀ ਆ, ਪਟਿਆਲੇ ਦੀ ਵੀ ਆ, ਹਨਾ। ਇਹਨਾਂ ਦੀ ਵੀ ਵੱਡੀ ਖਾਸੀਅਤ ਹੈ ਕਿ ਲੋਕਾਂ ਨੇ ਹੁਣ ਸਾਡੀ ਥੋੜ੍ਹੀ ਮਾਨਸਿਕਤਾ ਹੈਗੀ ਸੀ ਕੁੜੀਆਂ ਮੁੰਡਿਆਂ ਨੂੰ ਇਕੱਠੇ ਨਹੀਂ ਪੜ੍ਹਾ ਸਕਦੇ ਸੀ ਹਨਾ। ਉੱਥੇ ਕੁੜੀਆਂ ਦਾ ਗੌਰਮੈਂਟ ਕਾਲਜ ਬਣਿਆ ਹੋਇਆ ਸੀ, ਉਹਦਾ ਵੀ ਨਾਮ ਰਡਾਰ ਤੇ ਇਹਨਾਂ ਦੀ 8 ਕਾਲਜਾਂ ਦੀ ਲਿਸਟ ਦੇ ਵਿੱਚ ਆ। ਇਸ ਤੋਂ ਬਾਅਦ ਹੈਗਾ ਗੌਰਮੈਂਟ ਕਾਲਜ ਜਿਹੜਾ ਮੋਹਾਲੀ ਆ। ਮੋਹਾਲੀ ਦਾ 6 ਫੇਸ ਦੇ ਵਿੱਚ ਕਾਲਜ ਆ। ਮੋਹਾਲੀ ਦੇ ਵਿੱਚ ਅਗਰ ਦੇਖਿਆ ਜਾਵੇ ਇੱਧਰੋਂ ਡੇਰਾਬੱਸੀ ਸਰਕਾਰੀ ਕਾਲਜ ਆ, ਉਸ ਤੋਂ ਬਾਅਦ ਮੋਹਾਲੀ ਆ, ਮੋਹਾਲੀ ਤੋਂ ਬਾਅਦ ਜਾ ਕੇ ਰੋਪੜ ਦੇ ਵਿੱਚ ਆ, ਫਿਰ ਜੀ ਜਾਵਾਂਗੇ ਫਿਰ ਲੁਧਿਆਣੇ ਇੱਧਰੋਂ ਫਿਰ ਪੰਜਾਬ ਯੂਨੀਵਰਸਿਟੀ ਆ ਜਾਂਦੀ ਆ।
ਕਈ ਕਿਲੋਮੀਟਰਾਂ ਦਾ ਫਾਸਲਾ,
ਇਹ ਮੋਹਾਲੀ ਜ਼ਿਲ੍ਹੇ ਦੇ ਵਿੱਚ ਤਾਂ ਆਲੇ ਦੁਆਲੇ ਤੁਸੀਂ ਦੇਖੋਗੇ ਛੋਟੀ ਛੋਟੀਆਂ ਇੱਕ ਯੂਨੀਵਰਸਿਟੀਆਂ ਵੀ ਬਣੀਆਂ ਹੋਈਆਂ ਨੇ, ਤੇ ਮੋਹਾਲੀ ਦਾ ਕਾਲਜ ਵੀ ਇਹਦੀ ਰਡਾਰ ਦੇ ਉੱਤੇ। ਪਹਿਲਾਂ ਹੀ ਅਗਰ ਦੇਸੀ ਆਪਾਂ ਗੱਲ ਕਰੀਏ ਜਿਵੇਂ ਲੁਧਿਆਣਾ, ਮਲੇਰਕੋਟਲਾ, ਪਟਿਆਲਾ, ਇਹ ਮਾਲਵੇ ਦੇ ਉੱਘੇ ਕਾਲਜ ਨੇ, ਠੀਕ ਹੈ। ਇੱਧਰੋਂ ਹੁਸ਼ਿਆਰਪੁਰ ਦੁਆਬੇ ਦਾ ਕਾਲਜ ਆ। ਜੇ ਪੁਆਧੀ ਇਲਾਕੇ ਦੀ ਗੱਲ ਕਰੀਏ, ਪੁਆਧੀ ਇਲਾਕੇ ਦੇ ਵਿੱਚ ਡੇਰਾਬੱਸੀ ਤੋਂ ਬਾਅਦ ਅਗਰ ਵੱਡੇ ਸ਼ਹਿਰ ਦੀ ਗੱਲ ਕਰੀਏ, ਵੱਡੇ ਸ਼ਹਿਰ ਦੇ ਵਿੱਚ ਮੋਹਾਲੀ ਦੇ ਵਿੱਚ ਹੀ ਆ ਜਿਹੜਾ ਸਰਕਾਰੀ ਕਾਲਜ ਆ, ਉਹਦੀ ਹਾਲਤ ਪਹਿਲਾਂ ਹੀ ਅਗਰ ਆਪਾਂ ਦੇਖੀਏ ਇੱਕ ਦੀਵੇ ਥੱਲੇ ਹਨੇਰੇ ਵਾਲੀ ਗੱਲ ਆ ਕਿ ਤੁਸੀਂ ਜਾ ਕੇ ਦੇਖੋਗੇ ਉਹਦੀ ਬਿਲਡਿੰਗ ਮਤਲਬ ਕਿ ਉਸ ਤਰੀਕੇ ਨਾਲ ਮੇਨਟੇਨ ਨਹੀਂ ਕੀਤੀ ਹੋਈ ਹੈਗੀ, ਜਿਹੜਾ ਗਰਾਊਂਡ ਆ ਉਹ ਨਹੀਂ ਮੇਨਟੇਨ ਕੀਤਾ ਹੋਇਆ ਹੈਗਾ। ਉਹ ਕਾਲਜ ਵੀ ਸਰਕਾਰ ਦੀ ਰਡਾਰ ਤੇ ਆ। ਇਹ ਕਾਲਜਾਂ ਦੀ ਲਿਸਟ ਆ 8 ਕਾਲਜਾਂ ਦੀ, ਜਿਹਨਾਂ ਨੂੰ ਪ੍ਰਾਈਵੇਟ ਕਰਨ ਸਰਕਾਰ ਜਾ ਰਹੀ ਹੈ।
ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਪੰਜਾਬ 'ਚ ਬਣੀ ਸੀ ਨਾ, ਤੇ ਉਸ ਤੋਂ ਪਹਿਲਾਂ ਕੈਂਪੇਨ ਦੇ ਵਿੱਚ ਬਹੁਤ ਵੱਡਾ ਨਾਅਰਾ ਸੀਗਾ ਸਿਹਤ ਤੇ ਸਿੱਖਿਆ ਮਾਡਲ ਦਾ। ਸਿਹਤ ਖੇਤਰ ਦੇ ਵਿੱਚ ਕ੍ਰਾਂਤੀ ਤੇ ਸਿੱਖਿਆ ਖੇਤਰ ਦੇ ਵਿੱਚ ਕ੍ਰਾਂਤੀ ਲਿਆਉਣ ਦਾ ਜਿਹੜਾ ਦਾਅਵਾ ਉਹ ਸਰਕਾਰ ਵੱਲੋਂ ਕੀਤਾ ਗਿਆ ਸੀ। ਪਰ ਅੱਜ ਜਦੋਂ ਆਹ ਖਬਰ ਸੁਣਨ ਨੂੰ ਮਿਲੀ, ਆਹ ਨੋਟੀਫਿਕੇਸ਼ਨ ਪੜ੍ਹਿਆ ਗਿਆ, ਤਾਂ ਮਨ 'ਚ ਇੱਕਦਮ ਇਹ ਆਇਆ ਕਿ ਇਹਦੇ ਪਿੱਛੇ ਸਰਕਾਰ ਦੀ ਕੀ ਮਨਸ਼ਾ ਹੋ ਸਕਦੀ ਹੈ, ਕਿ ਗੱਲ ਤਾਂ ਕ੍ਰਾਂਤੀ ਲਿਆਉਣ ਦੀ ਕੀਤੀ ਜਾ ਰਹੀ ਸੀ ਸਿੱਖਿਆ ਦੇ ਖੇਤਰ ਦੇ ਵਿੱਚ, ਪਰ ਇਹ ਤਾਂ ਪ੍ਰਾਈਵੇਟਲਾਈਜੇਸ਼ਨ ਵੱਲ ਵੱਧ ਰਹੇ ਨੇ ਸਰਕਾਰੀ ਅਦਾਰੇ।
ਆਪਾਂ ਨਾ ਅਗਰ ਸਿੱਖਿਆ ਦੀ ਗੱਲ ਕਰੀਏ, ਅਗਰ ਸੰਵਿਧਾਨ ਅਨੁਸਾਰ ਗੱਲ ਕਰੀਏ, ਸੰਵਿਧਾਨ ਦੀਆਂ ਨਾ ਤਿੰਨ ਲਿਸਟਾਂ ਹੁੰਦੀਆਂ ਨੇ, ਉਹ 'ਚ ਇੱਕ ਸਟੇਟ ਲਿਸਟ ਹੁੰਦੀ ਆ। ਸਿੱਖਿਆ ਜਿਹੜਾ ਸਟੇਟ ਦਾ ਲਿਸਟ ਦੇ ਵਿੱਚ ਆਉਂਦਾ ਸੀ, ਹਨਾ, ਐਮਰਜੈਂਸੀ ਦੇ ਦੌਰਾਨ ਇਹਨਾਂ ਨੇ ਕੰਕਰੈਂਟ ਲਿਸਟ 'ਚ ਪਾ ਲਿਆ। ਇਹਦੇ ਲਈ ਜਿਹੜੇ ਤਾਮਿਲਨਾਡੂ ਵਾਲੇ ਨੇ, ਉਹਨਾਂ ਨੇ ਕਈ ਵਾਰ ਗੱਲ ਚੱਕੀ ਆ ਕਿ ਅਸੀਂ ਸਿੱਖਿਆ ਨੂੰ ਸਟੇਟ ਲਿਸਟ 'ਚ ਪਾਈਏ, ਠੀਕ ਆ, ਪ੍ਰਾਈਵੇਟ ਬਿੱਲ ਵੀ ਲੈ ਕੇ ਆਏ। ਪਰ ਪੰਜਾਬ ਸਰਕਾਰ ਦੀ ਜਿੰਨੀ ਉਮੀਦ ਸੀ ਲੋਕਾਂ ਨੂੰ, ਹਨਾ, ਬਾਰ-ਬਾਰ ਕਿਹਾ ਕਿ ਅਸੀਂ ਜਿਹੜਾ 70 ਸਾਲਾਂ 'ਚ ਨਹੀਂ ਹੋਇਆ ਸੀ ਉਹ ਕਰਾਂਗੇ, ਹਨਾ, ਬਦਲਾਅ ਲੈ ਕੇ ਆਵਾਂਗੇ। ਸਿੱਖਿਆ ਦਾ ਤਾਂ ਇੰਨਾ ਮਾੜਾ ਹਾਲ ਹੋ ਗਿਆ ਨਾ। ਸਿਹਤ ਦਾ ਤਾਂ ਚਲੋ ਇਹਨਾਂ ਨੇ ਪੁਰਾਣੇ ਜਿਹੜੇ ਹੈਗੇ ਸੀ, ਜਿਹੜੇ ਸੇਵਾ ਕੇਂਦਰ ਸੀ ਕੁਛ, ਉਹ ਲਾ ਲਓ, ਜਾਂ ਕੁਛ ਪੁਰਾਣੇ ਹੋਰ ਡਿਸਪੈਂਸਰੀਆਂ ਸੀ, ਉਹਨਾਂ ਦੇ ਉੱਤੇ ਆਮ ਆਦਮੀ, ਹਨਾ, ਕਲੀਨਿਕ ਲਿਖ ਦਿੱਤਾ।
ਡਿਸਪੈਂਸਰੀਜ਼। ਕਲੀਨਿਕ ਬਣਾਤੇ।
ਆਪਣੇ ਹੀ ਇਹਨਾਂ ਦੇ ਐਮਐਲਏ ਸਾਹਿਬ ਨੇ ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੇ ਖੁਦ ਕਿਹਾ, ਜਿਹੜਾ ਸਕੂਲ ਆਫ ਐਮੀਨੈਂਸ ਅੰਮ੍ਰਿਤਸਰ ਦੇ ਵਿੱਚ ਆ, ਉਹਨਾਂ ਨੇ ਦੱਸਿਆ ਕਿ ਉਹ ਕੁਝ ਹੋਰ ਹੁੰਦਾ ਸੀ, ਉਹਨੇ ਆਪ ਹੀ ਦੱਸ ਦਿੱਤਾ, ਇਹਨਾਂ ਦੇ ਆਪਣੇ ਬੰਦੇ ਨੇ ਦੱਸ ਦਿੱਤਾ। ਹੁਣ ਇਹ ਕਾਲਜਾਂ ਦੀ ਸਰਕਾਰ ਨੂੰ ਚਾਹੀਦਾ ਸੀ ਕਿ ਅਸੀਂ ਸਿੱਖਿਆ ਦੇ ਲਈ ਹੋਰ ਕਾਲਜ ਬਣਾਉਂਦੇ, ਹੋਰ ਕਾਲਜ ਬਣਾਉਂਦੇ। ਕਾਲਜਾਂ ਦੇ ਵਿੱਚ ਹੁਣ ਇੱਕ ਹੋਰ ਡਾਟਾ ਵੀ ਹੈ, 2028 ਤੱਕ ਐਵੇਂ ਦਾ ਹੋਣਾ ਕਿ ਸਰਕਾਰੀ ਕਾਲਜ ਖਾਲੀ ਹੋ ਜਾਣੇ ਨੇ, ਕਿਉਂਕਿ ਰਿਕਰੂਟਮੈਂਟ ਨਹੀਂ ਹੋਈ ਹੈਗੀ। ਪਿੱਛੇ ਜੇ ਜਦੋਂ ਜਾਂਦੇ ਜਾਂਦੇ ਕਾਂਗਰਸ ਸਰਕਾਰ ਨੇ 1158 ਪੋਸਟਾਂ ਕੱਢੀਆਂ ਸੀ ਅਸਿਸਟੈਂਟ ਪ੍ਰੋਫੈਸਰਾਂ ਦੀਆਂ, ਉਹਦੇ ਚ ਲੂਪ ਹੋਲ ਛੱਡੇ ਸੀ ਕੁਝ, ਲੂਪ ਹੋਲ ਛੱਡ ਦਿੱਤੇ, ਉਹਦੇ ਕਰਕੇ ਉਹ ਹਾਈ ਕੋਰਟ ਨੇ ਰੱਦ ਕਰ ਦਿੱਤੇ। ਉਸ ਤੋਂ ਇਲਾਵਾ ਜੇ ਪੀਪੀਐਸਸੀ ਦੇ ਥਰੂ ਕੁਝ, ਪੀਪੀਐਸਸੀ ਦੇ ਥਰੂ ਕੁਝ ਪੋਸਟਾਂ ਨਿਕਲੀਆਂ ਸੀ, ਉਹ ਪੋਸਟਾਂ ਦੇ ਜਦੋਂ ਜੁਆਇਨਿੰਗ ਕਰਵਾਈ ਇਹਨਾਂ ਨੇ, ਉਸ ਤੋਂ ਪਹਿਲਾਂ ਦੀ ਉਹ ਕਰਾਈ ਹੋਈ ਆ, ਉਹਦੇ ਵਿੱਚ ਵੀ ਇਹਨਾਂ ਨੇ ਜਿਹੜੇ ਅਸਿਸਟੈਂਟ ਪ੍ਰੋਫੈਸਰ ਲਗਾਏ ਸੀ ਉਹਨਾਂ ਤੋਂ ਇੱਕ ਡੈਕਲੇਰੇਸ਼ਨ ਲਈ ਸੀ ਕਿ ਕੱਲ੍ਹ ਨੂੰ ਕੋਰਟ ਤੋਂ ਕੁਛ ਤੁਹਾਡਾ ਚੈਲੰਜ ਹੁੰਦਾ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ। ਉਹ ਵੀ ਕੰਡੀਸ਼ਨਲ ਉਹਨਾਂ ਦੀ ਅਪਾਇੰਟਮੈਂਟ ਆ। ਹੁਣ ਇਹਦਾ ਜਿਹੜਾ ਸਭ ਤੋਂ ਵੱਡਾ ਮਸਲਾ ਹੈਗਾ ਸਰਕਾਰ ਦੀ ਆਪਾਂ ਗੱਲ ਕਰਦੇ ਹਾਂ ਸਿੱਖਿਆ ਵਾਲੀ, ਇਹ ਸਭ ਤੋਂ ਲਾਈਵ ਐਗਜ਼ਾਮਪਲ ਆ। ਨੋਟੀਫਿਕੇਸ਼ਨ ਪਿਆ 12 ਅਗਸਤ ਦਾ। ਇੰਨੇ ਵੱਡੇ ਵੱਡੇ ਕਾਲਜ, ਹਨਾ, ਇਹ ਤਾਂ ਹਲੇ 10 ਕਾਲਜ ਟੌਪ ਦੇ ਕਾਲਜ ਚੱਕੇ ਨੇ ਇਹਨਾਂ ਨੇ। ਇਸ ਤੋਂ ਇਲਾਵਾ ਹੋਰ ਜਿਹੜੇ ਟੋਟਲ 54 ਡਿਗਰੀ ਕਾਲਜ ਨੇ ਪੰਜਾਬ ਦੇ ਵਿੱਚ, ਜੇ ਇਹਨਾਂ ਦੀ ਵਾਰੀ ਆਈ ਹੈ, ਕੱਲ੍ਹ ਨੂੰ ਉਹਨਾਂ ਦੀ ਵੀ ਵਾਰੀ ਆਊਗੀ। ਤਾਂ ਇਹਦੇ ਨਾਲ ਸਿੱਖਿਆ ਵਾਲਾ ਤਾਂ ਜਿਹੜਾ ਭਾਂਡਾ ਜਿਹੜਾ ਹੈਗਾ, ਉਹ ਇਹਨਾਂ ਦੀ ਜਿਹੜੀ ਨੀਅਤ ਆ ਉਹ ਤਾਂ ਸਾਫ਼ ਹੋ ਗਈ ਆ ਕਿ ਸਿੱਖਿਆ ਲਈ ਸਰਕਾਰ ਕੁਝ ਨਹੀਂ ਕਰ ਰਹੀ। ਇੱਕ ਪਾਸੇ ਤਾਂ ਅਸੀਂ ਇਹ ਗੱਲ ਕਰ ਰਹੇ ਹਾਂ, ਇੱਕ ਪਾਸੇ ਤਾਂ ਸਾਡੇ ਸੀਐਮ ਸਾਹਿਬ ਗੱਲ ਕਰ ਰਹੇ ਸੀ ਕਿ ਸਾਡੇ ਇੱਥੇ ਅੰਗਰੇਜ਼ ਆ ਕੇ ਨੌਕਰੀ ਕਰਿਆ ਕਰਨਗੇ, ਹਨਾ। ਤੇ ਦੂਜੇ ਪਾਸੇ ਉਹਨਾਂ ਨੇ ਪਿੱਛੇ ਜਿਹੇ ਇਹ ਵੀ ਕਿਹਾ ਸੀ 2 ਸਾਲ ਪਹਿਲਾਂ, 1.5 ਸਾਲ ਪਹਿਲਾਂ ਸੌਰੀ, ਕਿ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਆਈਲੈਟ ਸੈਂਟਰ ਵੀ ਖੋਲਾਂਗੇ।
ਅਸੀਂ ਇੱਕ ਪਾਸੇ ਤਾਂ ਸਾਡੇ ਪੰਜਾਬ 'ਚ ਗੱਲ ਚੱਲ ਰਹੀ ਹੈ ਪ੍ਰਵਾਸ ਰੋਕਣ ਦੀ ਕਿ ਬਾਹਰ ਜਿਹੜੇ ਲੋਕ ਜਾ ਰਹੇ ਨੇ, ਸਟੂਡੈਂਟਸ ਜਾ ਰਹੇ ਨੇ, ਬਾਹਰ ਜਾ ਕੇ ਬੁਰੇ ਹਾਲਾਤ ਨੇ, ਤੁਹਾਨੂੰ ਪਤਾ ਅੱਜ ਕੱਲ੍ਹ ਕੈਨੇਡਾ, ਅਮਰੀਕਾ ਚੋਂ, ਇੰਗਲੈਂਡ ਤੋਂ ਖਬਰਾਂ ਆ ਰਹੀਆਂ ਨੇ ਜਾਂ ਉਹ ਆਪਣੇ ਲਾਜ਼ ਵੀ ਲੈ ਕੇ ਆ ਰਹੇ ਨੇ ਕਿ ਅੱਗੇ ਵਾਸਤੇ ਜਿਹੜੇ ਮਾਈਗ੍ਰੈਂਟਸ ਨੇ ਉਹਨਾਂ ਦਾ ਔਖਾ ਹੋ ਜਾਊਗਾ। ਦੂਜੇ ਪਾਸੇ ਸਾਡੀ ਸਰਕਾਰ ਕੀ ਕਰ ਰਹੀ ਆ? ਇਹਨਾਂ ਨੂੰ ਸਿੱਖਿਆ ਦੇ ਖੇਤਰ 'ਚ ਚਾਹੀਦਾ ਸੀ ਕਿ ਅਸੀਂ ਜਿਹੜੇ ਸਾਡੇ ਪਹਿਲਾਂ ਜਿਵੇਂ ਗਵਰਨਮੈਂਟ ਕਾਲਜ, ਇਹ ਲੁਧਿਆਣਾ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਪਟਿਆਲਾ, ਮਲੇਰਕੋਟਲਾ ਹੋ ਗਿਆ, ਮੋਹਾਲੀ ਹੋ ਗਿਆ, ਇਹਨਾਂ ਨੂੰ ਹੋਰ ਪ੍ਰਫੁੱਲਤ ਕਰਦੇ, ਇਹਨਾਂ ਦੇ ਵਿੱਚ ਵਧੀਆ ਵਧੀਆ ਕੋਰਸ, ਜਿਵੇਂ ਕੁਝ ਕੋਰਸਸ ਇਦਾਂ ਦੇ ਹੈਗੇ ਨੇ ਜਿਹੜੇ ਸੈਲਫ ਫਾਈਨਾਂਸ ਕੋਰਸਸ ਨੇ, ਪ੍ਰਾਈਵੇਟ ਯੂਨੀਵਰਸਿਟੀਆਂ 'ਚ ਚੱਲਦੇ ਨੇ, ਜਿਹੜੇ ਵਧੀਆ ਵਧੀਆ ਕੋਰਸ ਨੇ ਜਿਨ੍ਹਾਂ ਦੀ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਫੀਸ ਆ, ਇਹਨਾਂ ਨੂੰ ਚਾਹੀਦਾ ਸੀ ਕਿ ਉਹ ਕੋਰਸਸ ਨੂੰ ਅਸੀਂ ਇਹਨਾਂ ਕਾਲਜਾਂ 'ਚ, ਵੱਡੇ ਕਾਲਜਾਂ 'ਚ ਇੰਟਰੋਡਿਊਸ ਕਰਦੇ ਤਾਂ ਕਿ ਸਾਡੇ ਜਿਹੜੇ ਜਵਾਕ ਨੇ ਬਾਹਰ ਨਾ ਜਾ ਸਕਣ, ਬਾਹਰ ਨਾ ਜਾ ਸਕਣ। ਦੂਜੇ ਪਾਸੇ ਜਿਵੇਂ MBBS ਵਾਲੇ ਨੇ, MBBS ਵਾਲੇ ਕਿੰਨੇ ਕੁ ਕਾਲਜ ਨੇ? ਦੋ ਤਿੰਨ ਕਾਲਜ ਨੇ ਪੰਜਾਬ ਦੇ ਵਿੱਚ।
ਮੈਡੀਕਲ ਕਾਲਜ।
ਮੈਡੀਕਲ ਕਾਲਜਸ ਨੇ, ਅੰਮ੍ਰਿਤਸਰ ਹੈਗਾ, ਫਰੀਦਕੋਟ ਆ, ਹਨਾ? ਤੇ ਇਹਨਾਂ ਮਹਿੰਦਰਾ, ਰਜਿੰਦਰਾ ਕਾਲਜ ਪਟਿਆਲੇ ਆ। ਇਹਨਾਂ ਨੂੰ ਚਾਹੀਦਾ ਸੀ ਕਿ ਇਹੋ ਜਿਹਾ ਇਨਫਰਾਸਟ੍ਰਕਚਰ ਜਿਵੇਂ ਮੈਡੀਕਲ ਦੇ ਕੁਝ, ਹਨਾ, ਕੋਰਸਸ ਨੇ, ਇਹਨਾਂ ਕਾਲਜਾਂ 'ਚ ਇੰਟਰੋਡਿਊਸ ਕਰਦੇ, ਪਰ ਇਹਨਾਂ ਨੇ ਤਾਂ ਇੱਥੋਂ ਵੀ ਜ਼ਿੰਮੇਵਾਰੀ ਜਿਹੜੀ ਆ ਆਪਣੀ ਜ਼ਿੰਮੇਵਾਰੀ ਤੋਂ ਹੱਥ ਧੋ ਰਹੇ ਨੇ। ਇਹ ਸਿੱਖਿਆ ਨੀਤੀ ਦਾ ਸਿੱਧਾ ਸਿੱਧਾ ਹੋ ਰਿਹਾ ਕਿ ਸਿੱਖਿਆ ਤੇ ਡਾਕਾ ਪੈ ਰਿਹਾ। ਤੇ ਪੰਜਾਬ ਸਰਕਾਰ ਨੂੰ ਚਾਹੀਦਾ, ਮੈਨੂੰ ਲੱਗਦਾ ਪੰਜਾਬ ਸਰਕਾਰ ਦੀ ਤਾਂ ਸ਼ਾਇਦ ਮਨਸਾ ਨਹੀਂ ਹੈਗੀ, ਪਰ ਇਹ ਲੋਕਾਂ ਨੂੰ ਇਹੀ ਚਾਹੀਦਾ, ਪੰਜਾਬ ਦੇ ਲੋਕਾਂ ਨੂੰ, ਕਿ ਇਹਨਾਂ ਕਾਲਜਾਂ ਨੂੰ ਬਚਾਇਆ ਜਾ ਸਕੇ। ਤੁਸੀਂ ਜਿੱਥੇ ਵੀ ਰਹੋ, ਚਾਹੇ ਹੁਣ ਤੁਹਾਨੂੰ ਲੱਗਦਾ ਹੋਊਗਾ ਕਿ ਤੁਸੀਂ ਬਾਹਰ ਚਲੇ ਜਾਓਗੇ, ਕਿਸੇ ਨਾ ਕਿਸੇ ਦਿਨ ਤੁਸੀਂ ਬਾਹਰੋਂ ਆਵੋਗੇ ਵਾਪਸ, ਜਾਂ ਫਿਰ ਤੁਹਾਡੀਆਂ ਜਿਹੜੀਆਂ ਹੋਰ ਪੁਸ਼ਤਾਂ ਨੇ, ਉਹ ਤੁਸੀਂ ਉਹਨਾਂ ਸਾਹਮਣੇ ਕੀ ਜਵਾਬ ਦੇਵੋਗੇ ਕਿ ਤੁਸੀਂ ਜਦੋਂ ਤੁਹਾਡੀ ਕਪੈਸਿਟੀ ਹੈਗੀ ਸੀ ਲੜਨ ਦੀ, ਤੁਸੀਂ ਬਹੁਤ ਕੁਝ ਕਰ ਸਕਦੇ ਸੀ, ਤੁਸੀਂ ਉਦੋਂ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੂੰ ਨੱਥ ਕਿਉਂ ਨਹੀਂ ਪਾਈ ਹੈਗੀ? ਤੁਹਾਡੇ ਜਵਾਕ ਤਰਸਣਗੇ। ਜਿਹੜੀਆਂ ਆਲੇ ਦੁਆਲੇ ਦੁਕਾਨਾਂ ਖੁੱਲ੍ਹ ਰਹੀਆਂ ਨੇ, ਦੁਕਾਨਾਂ ਇਨ ਦਾ ਸੈਂਸ ਪਹਿਲਾਂ ਕੋਈ ਪ੍ਰਾਈਵੇਟ ਸਕੂਲ ਖੋਲ੍ਹਦਾ, ਸਕੂਲ ਤੋਂ ਬਾਅਦ ਫਿਰ ਉਹ ਕਾਲਜ ਬਣਾ ਲੈਂਦਾ, ਕਾਲਜ ਤੋਂ ਬਾਅਦ 'ਚ ਉਹ ਯੂਨੀਵਰਸਿਟੀ ਬਣਾ ਲੈਂਦਾ। ਸਰਕਾਰਾਂ ਉਹਨਾਂ ਨੂੰ ਮਾਨਤਾ ਦਿੰਦੀਆਂ ਨੇ, ਉਹਨਾਂ ਨੂੰ ਸਰਕਾਰ ਪ੍ਰਫੁੱਲਤ ਕਰ ਰਹੀ ਆ, ਉਹਨਾਂ ਦੇ ਸਰਕਾਰ ਜਿਹੜੇ ਫੰਡ ਜਿਹੜੇ ਨੇ, ਸਕਾਲਰਸ਼ਿਪ ਉਹਨਾਂ ਨੂੰ ਦੇ ਰਹੀ ਆ, ਉਹਨਾਂ ਨੂੰ ਜ਼ਿਆਦਾ ਸਰਕਾਰ ਪ੍ਰਮੋਟ ਕਰ ਰਹੀ ਆ। ਹੁਣੇ ਹੁਣੇ ਇੱਕ ਰੈਂਕਿੰਗ ਆਈ ਆ ਜਿਹੜੀ NIRF ਦੀ ਸੀ, ਉਹਦੇ ਵਿੱਚ ਲਵਲੀ ਯੂਨੀਵਰਸਿਟੀ ਤੇ ਸ਼ਾਇਦ ਚੰਡੀਗੜ੍ਹ ਯੂਨੀਵਰਸਿਟੀ ਆ, ਇਹਨਾਂ ਦੀ ਰੈਂਕਿੰਗ ਪੰਜਾਬ ਯੂਨੀਵਰਸਿਟੀ ਨਾਲੋਂ ਤੇ ਪੰਜਾਬ ਦੀਆਂ ਹੋਰ ਯੂਨੀਵਰਸਿਟੀਆਂ ਨਾਲੋਂ ਉੱਪਰ ਆ। ਉਹ ਕਿਵੇਂ ਆ? ਸਰਕਾਰ ਨੇ ਇਹਨਾਂ ਯੂਨੀਵਰਸਿਟੀਆਂ ਵੱਲ, ਸਰਕਾਰੀ ਯੂਨੀਵਰਸਿਟੀ ਵੱਲ ਧਿਆਨ ਹੀ ਨਹੀਂ ਦਿੱਤਾ ਹੈਗਾ। ਸਾਡੀ ਪੰਜਾਬ ਯੂਨੀਵਰਸਿਟੀ ਦੀ ਗੱਲ ਕਰੀਏ, ਆਟੋਨੋਮਸ ਦੀ ਗੱਲ ਕਰਦੇ ਨੇ, ਆਟੋਨੋਮਸ ਆ ਸਾਡੀ ਪੰਜਾਬ ਯੂਨੀਵਰਸਿਟੀ। ਇੱਥੇ ਦੀ ਗਵਰਨਿੰਗ ਬਾਡੀ ਹੈ ਸੈਨੇਟ ਤੇ ਸਿੰਡੀਕੇਟ। ਸੈਨੇਟ ਦੇ ਵਿੱਚ ਐਕਸ ਆਫੀਸ਼ੀਓ ਮੈਂਬਰ ਨੇ ਪੰਜਾਬ ਦੇ, MLAs ਹੈਗੇ ਨੇ ਪੰਜਾਬ ਦੇ, ਹਾਇਰ ਐਜੂਕੇਸ਼ਨ ਦੇ ਜਿਹੜੇ ਮਿਨਿਸਟਰ ਹੈਗੇ ਨੇ, ਡਾਇਰੈਕਟਰ ਹਾਇਰ ਐਜੂਕੇਸ਼ਨ ਹੈਗਾ, ਉਹ ਮੀਟਿੰਗਾਂ 'ਚ ਨਹੀਂ ਆਉਂਦੇ ਹੈਗੇ, ਸਿਰਫ ਇੱਕ ਜਾਂ ਅੱਧਾ ਬੰਦਾ ਹੁੰਦਾ। ਤੁਸੀਂ ਸੈਨੇਟ ਦੀਆਂ ਮੀਟਿੰਗਾਂ ਦੇ ਮੈਂ ਪਹਿਲਾਂ ਵੀ ਕਈ ਵਾਰ ਗੱਲ ਕੀਤੀ ਆ। ਉਹ ਇਹਨੂੰ ਬਚਾ ਲੈਣ, ਇੱਥੇ ਆਪਣਾ ਫੰਡ ਦੇਣ। ਇੱਥੋਂ ਦਾ ਸਰਕਾਰ ਹੱਥ ਖਿੱਚ ਰਹੀ ਆ ਤੇ ਉਧਰੋਂ ਵੀ ਹੱਥ ਖਿੱਚ ਰਹੀ ਆ। ਇੱਥੇ ਦੀ ਯੂਨੀਵਰਸਿਟੀ ਜਿਹੜੀ ਸੈਨੇਟ ਸੀ, ਉਹਦੀਆਂ ਵੀ ਸ਼ਾਇਦ ਇਲੈਕਸ਼ਨਾਂ ਨਾ ਹੋਣ, ਇਹ ਵੀ ਸਾਨੂੰ ਪਤਾ ਲੱਗਿਆ। ਪਰ ਇਹਦੇ ਲਈ ਲੋਕਾਂ ਨੂੰ ਹੀ, ਸਰਕਾਰ ਤਾਂ ਕੁਝ ਨਹੀਂ ਕਰਦੀ ਹੈਗੀ। ਸਰਕਾਰ ਜਦੋਂ ਵੀ ਝੁਕੀ ਆ, ਲੋਕਾਂ ਦੇ ਨਾਲ ਝੁਕੀ ਆ। ਸਾਡੇ ਨਾਲ ਐਗਜ਼ਾਮਪਲ ਆ ਲਾਈਵ, ਬੰਗਲਾਦੇਸ਼ ਦੇ ਵਿੱਚ ਤਖਤਾ ਪਲਟ ਹੋਇਆ।
ਲੋਕਾਂ ਦੀ ਮੂਵਮੈਂਟ ਦੇ ਨਾਲ ਤਖਤਾ ਪਲਟ ਹੋਇਆ। ਇੱਥੇ ਅਸੀਂ ਤਖਤਾ ਪਲਟ ਦੀ ਤਾਂ ਚੱਲ ਨਹੀਂ ਗੱਲ ਕਰਦੇ ਹੈਗੇ, ਪਰ ਅਸੀਂ ਇੱਕ ਗੱਲ ਕਰਦੇ ਹਾਂ ਕਿ ਜਿਹੜੀਆਂ ਨੀਤੀਆਂ ਨੇ ਸਰਕਾਰ ਦੀਆਂ, ਉਹ ਸਰਕਾਰ ਦੀਆਂ ਨੀਤੀਆਂ ਸਹੀ ਕਰਨ ਦੇ ਲਈ ਲੋਕਾਂ ਨੂੰ ਸੜਕਾਂ ਤੇ ਆਉਣਾ ਪੈਣਾ।
ਯਾਨੀ ਤੁਸੀਂ ਨਾ ਇੱਕ ਗੱਲ ਕਹੀ ਸੀਗੀ, ਜਿਹੜਾ ਸਰਕਾਰੀ ਕਾਲਜਾਂ ਦੇ ਵਿੱਚ ਸਟਾਫ ਨੂੰ ਜੇ ਸੈਲਰੀ ਵੀ ਮਿਲਦੀ ਹੈ ਤਾਂ ਉਹ ਪੀਟੀਏ ਦੇ ਜ਼ਰੀਏ ਮਿਲਦੀ ਹੈ, ਹਨਾ?
ਜੀ।
ਤੇ ਮਤਲਬ ਹੁਣ ਇਸ ਤੋਂ ਇਹ ਚੀਜ਼ ਸਮਝੀ ਜਾਵੇ ਕਿ ਹੁਣ ਪੰਜਾਬ ਸਰਕਾਰ ਦੇ ਹੱਥ ਖੜੇ ਨੇ ਕਿ ਉਹ ਕਾਲਜਾਂ ਦਾ ਜਿਹੜਾ ਖਰਚਾ ਹੈ, ਸਰਕਾਰੀ ਖਰਚਾ, ਉਹ ਨਹੀਂ ਚੱਕ ਸਕਦੀ, ਇਸੇ ਲਈ ਪ੍ਰਾਈਵੇਟਲਾਈਜੇਸ਼ਨ ਹੋ ਰਹੀ ਹੈ, ਇਹ ਸਮਝਿਆ ਜਾਵੇ?
ਬਿਲਕੁਲ ਜੀ, ਇਹੀ ਸਮਝਿਆ ਜਾ ਸਕਦਾ, ਸਮਝਿਆ ਨਹੀਂ ਜਾ ਸਕਦਾ, ਇਹ ਸਮਝ ਲੈਣਾ ਚਾਹੀਦਾ ਕਿ ਸਰਕਾਰ ਨੇ ਜਿਹੜੇ ਜਿਹੜੇ ਦਾਅਵੇ ਕੀਤੇ ਸੀ ਵੱਡੇ ਵੱਡੇ ਸਿੱਖਿਆ ਦਾ, ਹਨਾ, ਤੇ ਚਲੋ ਸਿਹਤ ਵਾਲੀ ਗੱਲ ਵੀ ਆਪਾਂ ਕਰ ਲਈ, ਸਾਰਿਆਂ ਨੂੰ ਪਤਾ ਹੀ ਹੈ, ਇਹਨਾਂ ਦੇ ਆਪ ਐਮਐਲਏ ਦੱਸ ਰਹੇ ਨੇ ਸਿਹਤ ਬਾਰੇ ਤਾਂ। ਉਹਦੇ ਤੋਂ ਸਿੱਧਾ ਸਰਕਾਰ ਹੱਥ ਖਿੱਚ ਰਹੀ ਆ। ਸਰਕਾਰ ਨੂੰ ਜਿਵੇਂ ਪਹਿਲਾਂ ਵੀ ਗੱਲ ਕੀਤੀ, ਚਾਹੀਦਾ ਸੀ ਕਿ ਇਹਨਾਂ ਕਾਲਜਾਂ ਨੂੰ ਹੋਰ ਪ੍ਰਫੁੱਲਤ ਕਰਦੀ, ਵਧੀਆ ਕੋਰਸ ਇੰਟਰੋਡਿਊਸ ਕਰਦੀ, ਪਰ ਇਹਨਾਂ ਚੋਂ ਆਪਣਾ ਹੱਥ ਖਿੱਚ ਕੇ ਤੁਸੀਂ ਇਹਨਾਂ ਨੂੰ ਇੱਕ ਆਟੋਨੋਮਸ ਬਣਾ ਰਹੇ ਹੋ, ਇਹਨਾਂ ਨੂੰ ਪ੍ਰਾਈਵੇਟਾਈਜੇਸ਼ਨ ਵੱਲ ਲੈ ਕੇ ਜਾ ਰਹੇ ਹੋ। ਸਿੱਧਾ ਸਿੱਧਾ ਤੁਸੀਂ ਕਹਿੰਦੇ ਵੀ ਭਾਈ ਇਹ ਤਾਂ ਇਹ ਆ ਵੀ ਮੰਨ ਲਓ ਜਿਵੇਂ ਹੁੰਦਾ ਵੀ ਤੁਸੀਂ ਆਪਦੇ ਜਵਾਕਾਂ ਤੋਂ ਹੱਥ ਵੀ ਤੁਸੀਂ ਹੁਣ ਵੱਡੇ ਹੋ ਗਏ, ਤੁਸੀਂ ਆਪਣਾ ਖਰਚਾ ਆਪੇ ਚਲਾਓ।
ਖਰਚਾ ਖੁਦ ਚੱਕੋ।
ਹਾਂ, ਇਹ ਸਰਕਾਰ ਇਹਨਾਂ ਨੇ ਕਾਲਜਾਂ ਦਾ ਉਹ ਪਹਿਲੇ ਪੀਟੀਏ ਫੰਡ ਤੇ ਚੱਲਦੇ ਨੇ, ਇਹ ਤੋਂ ਬਾਅਦ ਕਿੰਨਾ ਔਖਾ ਹੋਊਗਾ। ਤੁਸੀਂ ਇਤਿਹਾਸ ਪੜ੍ਹ ਕੇ ਦੇਖੋ, ਜਦੋਂ ਪੰਜਾਬ 'ਚ ਕਾਲਜ ਬਣ ਰਹੇ ਸੀ, ਹਨਾ, 1900 ਦੇ ਦੌਰਾਨ, ਜੇ 1800 ਦੇ ਵਿੱਚ, ਜਿਵੇਂ 1882 'ਚ ਪੰਜਾਬ ਯੂਨੀਵਰਸਿਟੀ ਬਣੀ ਆ, ਉਦੋਂ ਦੀ ਜਿਹੜੀ ਸਰਕਾਰ ਸੀ, ਜਿਵੇਂ ਬ੍ਰਿਟਿਸ਼ ਗਵਰਨਮੈਂਟ ਸੀ, ਜਦੋਂ ਸਾਡੇ ਇੱਥੋਂ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਕਿਹਾ ਸੀ ਪੰਜਾਬ ਯੂਨੀਵਰਸਿਟੀ ਬਣਾਉਣੀ ਆ, ਵੀ ਅਸੀਂ ਇੱਕ ਕਾਲਜ ਹੁੰਦਾ ਸੀ ਲਾਹੌਰ 'ਚ, ਵੀ ਅਸੀਂ ਇਸ ਯੂਨੀਵਰਸਿਟੀ ਬਣਾਉਣੀ ਆ, ਸਰਕਾਰ ਨੇ ਕਿਹਾ ਸਾਡੇ ਕੋਲ ਪੈਸਾ ਨਹੀਂ ਹੈਗਾ, ਤੇ ਲੋਕਾਂ ਨੇ, ਰਿਆਸਤਾਂ ਦੇ ਰਾਜਿਆਂ ਨੇ ਪੈਸੇ ਇਕੱਠੇ ਕਰ ਕਰਕੇ ਪੈਸਾ ਦਿੱਤਾ ਸੀ ਕਿ ਤਾਂ ਕਿ ਇਹ ਯੂਨੀਵਰਸਿਟੀ ਬਣ ਸਕੇ। ਤੇ ਇਹ ਉਹ ਬ੍ਰਿਟਿਸ਼ ਰਾਜ ਸੀ ਤੇ ਇਹ ਸਾਡਾ ਆਪਣਾ ਰਾਜ ਹੈ। ਕੰਪੈਰੀਜ਼ਨ ਕਰ ਲਓ। ਉਹਦੇ ਲਈ ਰੈਫਰੈਂਸ ਇਹ ਹੈਗਾ, ਪੰਜਾਬ ਯੂਨੀਵਰਸਿਟੀ ਦੀ ਇੱਕ ਕਿਤਾਬ ਆ, ਉਸ ਕਿਤਾਬ ਦੇ ਵਿੱਚ ਉਹਦੇ ਪੂਰੀ ਡਿਟੇਲ ਪਈ ਆ ਕਿ ਕਿਵੇਂ ਕਿਵੇਂ ਜਿਹੜੇ ਲੋਕਾਂ ਨੇ ਪੈਸੇ ਇਕੱਠੇ ਕਰ ਕਰਕੇ ਜਿਹੜੀ ਯੂਨੀਵਰਸਿਟੀ ਨੂੰ ਬਣਾਉਣ ਦੇ ਲਈ ਕੋਸ਼ਿਸ਼ ਕੀਤੀ, ਯੂਨੀਵਰਸਿਟੀ ਨੂੰ ਬਣਾਇਆ ਸੀ, ਪੰਜਾਬ ਯੂਨੀਵਰਸਿਟੀ ਨੂੰ। ਤੇ ਸਰਕਾਰ ਸਾਡੀ ਜਿਹੜੀ ਮੌਜੂਦਾ ਸਰਕਾਰ ਆ, ਇਹ ਕੰਪੇਅਰ ਕਰ ਲਓ ਫਿਰ ਬ੍ਰਿਟਿਸ਼ ਗਵਰਨਮੈਂਟ ਦੀ ਉਹ ਜਿਹੜੀ ਸਿਚੁਏਸ਼ਨ ਸੀ, ਉਹਨਾਂ ਦੀ ਉਹ ਮਾਨਸਿਕਤਾ ਤੇ ਸਾਡੀ ਆਪਣੀ ਸਰਕਾਰ ਆ, ਜਿਹੜੇ ਦਾਅਵਾ ਕਰ ਰਹੇ ਨੇ, ਜਿਹੜੇ ਭਗਤ ਸਿੰਘ ਦੇ ਵਾਰਿਸ ਬਣਨ ਦੀ ਕੋਸ਼ਿਸ਼ ਕਰ ਰਹੇ ਨੇ, ਹਨਾ, ਉਹ ਵੀ ਸਿੱਖਿਆ ਤੋਂ ਜਿਹੜਾ ਆਪਣਾ ਹੱਥ ਖਿੱਚ ਰਹੀ ਹੈ।
ਆਟੋਨੋਮਸ ਸਟੇਟਸ ਦੀ ਜੇ ਗੱਲ ਕਰੀਏ ਤਾਂ ਇਹਦੇ ਨੁਕਸਾਨ ਗੁਰਦੀਪ ਜੀ ਕੀ ਹੋ ਸਕਦੇ ਨੇ?
ਦੇਖੋ ਜੀ, ਯੂਨੀਵਰਸਿਟੀਆਂ ਨੂੰ ਤਾਂ ਜਿਹੜੇ ਆਟੋਨੋਮਸ ਸਟੇਟਸ ਦਿੰਦੇ ਉਹ ਤਾਂ ਅਲੱਗ ਗੱਲ ਹੁੰਦੀ ਹੈ ਨਾ, ਵੈਸੇ ਉਹ ਵੀ ਕਈ ਯੂਨੀਵਰਸਿਟੀਆਂ ਹੁੰਦੀਆਂ ਨੇ। ਨੁਕਸਾਨ ਤਾਂ ਇਹੀ ਨੇ, ਮੈਂ ਬਾਰ-ਬਾਰ ਉਹੀ ਗੱਲ ਕਰ ਰਿਹਾ ਵੀ ਉਹ ਕਹਿੰਦੇ ਨੇ ਵੀ ਆਪਣੇ ਆਪ ਚਲਾਉਣਗੇ। ਤੁਸੀਂ ਇਹ ਦੇਖੋ, ਹਲੇ ਤਾਂ ਸਰਕਾਰੀ ਕਾਲਜ ਜਿਹੜੇ ਬਣੇ ਹੋਏ ਨੇ ਸਰਕਾਰੀ, ਜਦੋਂ ਕੈਪਟਨ ਅਮਰਿੰਦਰ ਸਿੰਘ 10 ਨਵੇਂ ਸਰਕਾਰੀ ਕਾਲਜ ਬਣੇ ਸੀ, ਉਹਨਾਂ ਦਾ ਵੀ ਹਲੇ ਬਹੁਤ ਬੁਰਾ ਹਾਲ ਆ, ਹਨਾ। ਤੇ ਜਿਹੜੇ ਸਰਕਾਰੀ ਕਾਲਜ ਹਲੇ ਬਣੇ ਹੋਏ ਨੇ, ਉਹਨਾਂ ਦਾ ਹਲੇ ਬੁਰਾ ਹਾਲ ਆ, ਪੀਟੀਏ ਫੰਡ ਦੇ ਨਾਲ ਚੱਲਦੇ ਨੇ, ਫੰਡ ਅਰੇਂਜ ਕਰ ਕਰਕੇ ਚੱਲਦੇ ਨੇ। ਜੇ ਉਹਨਾਂ ਨੂੰ ਆਟੋਨੋਮਸ ਬਣਾ ਦਿੱਤਾ ਗਿਆ, ਫਿਰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਨਾਲ ਤਾਂ ਟਾਈ ਅਪ ਕਰਨਗੇ ਨਾ ਉਹ, ਜਾਂ ਪ੍ਰਾਈਵੇਟ ਮੈਨੇਜਮੈਂਟਾਂ ਨਾਲ ਟਾਈ ਅਪ ਕਰਨਗੇ ਨਾ ਕਿ ਭਾਈ ਇਹਨੂੰ ਕਾਲਜ ਨੂੰ ਚਲਾਉਣਾ ਕਿਵੇਂ। ਉਹਦੇ 'ਚ ਜਿਵੇਂ ਸਾਨੂੰ ਲੱਗਦਾ ਵੀ ਸ਼ਾਇਦ ਉਹ ਪ੍ਰਿੰਸੀਪਲ ਨੂੰ ਕਹਿ ਦੇਣਗੇ ਵੀ ਭਾਈ ਤੁਸੀਂ ਆਪਣੀ 10 ਮੈਂਬਰੀ ਜਾਂ ਜਿੰਨੇ ਵੀ ਮੈਂਬਰੀ ਮੈਨੇਜਮੈਂਟ ਕਮੇਟੀ ਬਣਾਓ, ਤੁਸੀਂ ਦੇਖਣਾ ਫੰਡ ਕਿੱਥੋਂ ਜਨਰੇਟ ਕਰਨਾ।
ਕਿਸੇ ਵੱਡੇ ਘਰਾਣੇ ਤੋਂ ਵੀ ਲਿਆ ਜਾ ਸਕਦਾ ਫੰਡ।
ਹਾਂ, ਕਿਸੇ ਵੱਡੇ ਘਰਾਣੇ ਤੋਂ ਵੀ ਲਿਆ ਜਾ ਸਕਦਾ। ਫਿਰ ਸਟੂਡੈਂਟਸ ਉੱਤੇ ਬਰਡਨ ਪਾਉਣਗੇ ਵੀ ਭਾਈ ਇਹ ਤਾਂ ਜੀ ਸਾਡਾ ਜਿਹੜਾ ਮੈਨੇਜਮੈਂਟ ਦਾ ਕਾਲਜ ਆ, ਵੀ ਤੁਸੀਂ ਫੀਸ ਇੰਨੀ ਦੇਵੋਗੇ ਤਾਂ ਤੁਸੀਂ ਪੜ੍ਹ ਸਕੋਗੇ, ਤਾਂ ਸਟੂਡੈਂਟਸ ਕਿੱਥੇ ਜਾਣਗੇ?
ਫੀਸ ਵੀ ਇਨਕਰੀਜ਼ ਹੋ ਸਕਦੀ ਹੈ।
ਤੇ ਇਹਦੇ ਨਾਲ ਇਹ ਨੁਕਸਾਨ ਹੋਣਗੇ।
ਪੰਜਾਬ ਦੇ higher education minister, higher education ਵੀ ਸਾਰੀ ਐਜੂਕੇਸ਼ਨ ਜਿਹਨਾਂ ਦੇ ਕੋਲ ਹੈ, ਹਰਜੋਤ ਬੈਂਸ, ਉਹ ਫਿਲਹਾਲ ਇਸ ਮੁੱਦੇ ਤੇ ਕੁਝ ਵੀ ਨਹੀਂ ਬੋਲ ਰਹੇ, ਫਿਲਹਾਲ ਚੁੱਪ ਹੀ ਨਜ਼ਰ ਆ ਰਹੇ ਨੇ। ਉਹਨਾਂ ਤੱਕ ਇਹ ਮਾਮਲਾ ਧਿਆਨ ਦੇ ਵਿੱਚ ਲਿਆਂਦਾ ਗਿਆ?
ਮੈਨੂੰ ਲੱਗ ਰਿਹਾ ਸੀ ਵੀ ਹਨਾ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਹੀ ਨੋਟੀਫਿਕੇਸ਼ਨ ਹੋਇਆ, 12 ਤਰੀਕ ਦਾ ਨੋਟੀਫਿਕੇਸ਼ਨ ਹੋਇਆ, ਹਨਾ, ਪੁਰਾਣਾ ਨਹੀਂ ਹੈਗਾ।
ਬਿਲਕੁਲ, ਬਹੁਤ ਪੁਰਾਣਾ ਨਹੀਂ ਹੈ। ਹੂੰ
ਮੇਰੀ ਅਪੀਲ ਵੀ ਹੈ, ਸ਼ਾਇਦ ਮੈਂ ਤਾਂ ਨਹੀਂ ਅਪੀਲ ਕਰ ਸਕਦਾ ਹਨਾ, ਆਪਾਂ ਤਾਂ ਕੋਈ ਹੈ ਨਹੀਂ ਹੈਗੇ ਵੀ ਹਨਾ, ਪਰ ਜਿੰਨੇ ਵੀ ਲੋਕ ਨੇ ਪੰਜਾਬ ਦੇ, ਪੰਜਾਬ ਦੀਆਂ ਸਟੂਡੈਂਟਸ ਜਥੇਬੰਦੀਆਂ ਨੇ, ਪੰਜਾਬ ਦੀਆਂ ਜਿਹੜੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ, ਜਿੰਨੇ ਵੀ ਹੈਗੇ ਨੇ, ਸਾਰਿਆਂ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਰਕਾਰ ਨੂੰ ਇਸ ਮੁੱਦੇ ਤੇ ਘੇਰੋ, ਤੁਸੀਂ ਆਪਣੀ ਜਿਹੜੀ ਸਿੱਖਿਆ ਉਹਨੂੰ ਬਚਾਓ, ਆਪਣੇ ਬੱਚਿਆਂ ਦਾ, ਜਵਾਕਾਂ ਦਾ ਭਵਿੱਖ ਬਚਾਓ।
ਹੂੰ ਹੂੰ
ਮਲੇਰਕੋਟਲੇ ਵਾਲਿਆਂ ਵਾਸਤੇ ਤਾਂ ਖਾਸ ਗੱਲ ਇਹ ਆ ਕਿ ਮਲੇਰਕੋਟਲਾ ਨਵਾਂ ਨਵਾਂ ਜ਼ਿਲ੍ਹਾ ਬਣਿਆ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਸਿਰਫ ਇੱਕੋ ਹੀ ਸਰਕਾਰੀ ਕਾਲਜ ਆ, ਸਰਕਾਰੀ ਕਾਲਜ ਮਲੇਰਕੋਟਲਾ।
ਹੂੰ
ਇਹ ਵੀ ਮਲੇਰਕੋਟਲੇ ਨਵਾਬ ਨੇ ਸੀ ਜਿਹੜੇ ਉਦੋਂ ਦੇ ਜਿਹੜੇ ਰਾਜੇ ਸੀ, ਉਹਨਾਂ ਨੇ ਇਹ ਕਾਲਜ ਵਾਸਤੇ ਦੇਣ ਆ, ਉਦੋਂ ਦੇ ਲੋਕਾਂ ਦੀ ਦੇਣ ਆ, ਉਹ ਤਾਂ ਇੱਕ ਲੈਗੇਸੀ ਆ, ਸਾਰੇ ਕਾਲਜ ਲੈਗੇਸੀ ਨੇ। ਮਲੇਰਕੋਟਲੇ ਵਾਸਤੇ ਮੇਰੀ ਖਾਸ ਇਹੀ ਆ ਕਿਉਂਕਿ ਉਹਨਾਂ ਨੇ ਨਵਾਂ ਨਵਾਂ ਜ਼ਿਲ੍ਹਾ ਬਣਿਆ, ਉਹਨਾਂ ਨੂੰ ਚਾਹੀਦਾ ਕਿ ਸਰਕਾਰ ਨੂੰ ਕਹੋ ਕਿ ਸਾਡਾ ਜਿਹੜਾ ਸਰਕਾਰੀ ਕਾਲਜ ਆ ਤੁਸੀਂ ਨਾ ਖੋਹੋ।
ਹੂੰ
ਇੱਦਾਂ ਹੀ ਹੁਸ਼ਿਆਰਪੁਰ ਵਾਲੇ ਵੀ ਨੇ, ਕਿਉਂਕਿ ਹੁਸ਼ਿਆਰਪੁਰ ਨੂੰ ਤਾਂ ਗਿਣੇ ਸਭ ਤੋਂ ਵੱਧ ਜਿਹੜੇ ਐਜੂਕੇਟਡ ਮੰਨਿਆ ਜਾਂਦਾ ਹਨਾ, ਉਹ ਨੇ।
ਹੂੰ ਬਿਲਕੁਲ, ਐਜੂਕੇਟਿਡ ਹਲਕਾ।
ਲੁਧਿਆਣੇ ਜ਼ਿਲ੍ਹੇ ਦੀ ਆਪਣੀ ਖਾਸੀਅਤ ਆ ਕਿ ਲੁਧਿਆਣਾ ਇੱਕ ਹੱਬ ਹੈਗਾ ਸਾਡਾ, ਇੰਡਸਟਰੀ ਦਾ ਹੱਬ ਹੈਗਾ ਹਨਾ, ਤੇ ਪਟਿਆਲਾ ਵੀ ਰਿਆਸਤੀ ਸ਼ਹਿਰ ਆ, ਠੀਕ ਆ ਜੀ।
ਹੂੰ ਹੂੰ
ਮੋਹਾਲੀ ਦੇਖੋ ਤੁਸੀਂ, ਮੋਹਾਲੀ 'ਚ ਬਿਲਕੁਲ ਚੰਡੀਗੜ੍ਹਾਂ ਦੀਆਂ ਜੜ੍ਹਾਂ ਦੇ ਵਿੱਚ ਆ, ਠੀਕ ਆ। ਇਹਨਾਂ ਨੂੰ ਸਾਰਿਆਂ ਲੋਕਾਂ ਨੂੰ, ਖਾਸ ਕਰਕੇ ਜੇ ਪੂਰਾ ਪੰਜਾਬ ਨੂੰ ਵੈਸੇ ਲੜਨਾ ਚਾਹੀਦਾ, ਪੰਜਾਬ ਤੋਂ ਇਲਾਵਾ ਜਿਹੜੇ ਜਿਹੜੇ ਜ਼ਿਲ੍ਹੇ 'ਚ ਕਾਲਜ ਆ ਉਸ ਜ਼ਿਲ੍ਹੇ ਦੇ ਲੋਕ ਜਿਹੜੇ ਪ੍ਰਭਾਵਿਤ ਹੁੰਦੇ ਨੇ, ਉਹ ਆਪਣੇ ਆਪਣੇ ਲੈਵਲ 'ਤੇ ਆਪਣੇ ਲੀਡਰਾਂ ਨੂੰ ਕਹਿਣ, ਆਪਣੇ ਜਿਹੜੇ ਜ਼ਿਲ੍ਹੇ ਦੇ ਡੀਸੀਆਂ ਨੂੰ ਕਹਿਣ ਕਿ ਇਹਨਾਂ ਕਾਲਜਾਂ ਨੂੰ ਬਚਾਇਆ ਜਾਵੇ, ਇਹਨਾਂ ਨੂੰ ਪ੍ਰਾਈਵੇਟ ਨਾ ਕੀਤਾ ਜਾਵੇ।
ਹੂੰ ਹੂੰ ਗੁਰਦੀਪ ਜੀ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਕਿਹਾ ਵੀ 54 ਡਿਗਰੀ ਕਾਲਜਸ ਨੇ ਪੰਜਾਬ ਦੇ ਵਿੱਚ, ਗਿਣਤੀ ਪਹਿਲਾਂ ਹੀ ਸਰਕਾਰੀ ਕਾਲਜਾਂ ਦੀ ਬਹੁਤ ਘੱਟ ਹੈ, ਤੇ ਅੰਕੜੇ ਜੇ ਪਿਛਲੇ ਥੋੜੇ ਝਾਤ ਮਾਰੀਏ ਤਾਂ ਉਹਨਾਂ ਕਾਲਜਾਂ ਦੇ ਵਿੱਚ ਜੇ ਪ੍ਰਿੰਸੀਪਲਸ ਦੀ ਗਿਣਤੀ ਵੇਖੀਏ ਤਾਂ ਮੇਰੇ ਖਿਆਲ ਤਕਰੀਬਨ 36 ਦੇ ਆਸ-ਪਾਸ ਪ੍ਰਿੰਸੀਪਲ ਨੇ, 54 ਕਾਲਜਾਂ ਦੇ 36 ਪ੍ਰਿੰਸੀਪਲ। ਇਹ ਅੰਕੜਾ ਕਿੱਥੇ ਤੱਕ ਸਾਰਥਕ ਹੈ?
ਇਹ ਤਾਂ ਇਹ ਹੈ ਜੀ, ਜਿਵੇਂ ਹੁਣ ਮੰਨ ਲਓ ਉਹਨਾਂ ਨੇ ਕੀ ਕੀਤਾ ਸੀ ਨਾ ਕਾਲਜਾਂ ਨੂੰ, ਹੁਣ ਕਈ ਜਗ੍ਹਾ 'ਤੇ ਪ੍ਰਿੰਸੀਪਲ ਸੀ, ਮੈਨੂੰ ਮਤਲਬ ਕਿ ਦੇਖਿਆ ਸੀ ਕਿ ਇੱਕ ਪ੍ਰਿੰਸੀਪਲ ਦੋ ਦੋ ਕਾਲਜਾਂ ਦਾ ਹੁੰਦਾ ਸੀ ਨਾ।
ਹਾਂ। ਹੂੰ
ਜਿਵੇਂ ਗੌਰਮੈਂਟ ਕਾਲਜ ਮਲੇਰਕੋਟਲਾ ਦੇ ਪ੍ਰਿੰਸੀਪਲ, ਉਹਨਾਂ ਕੋਲ ਐਡੀਸ਼ਨਲ ਚਾਰਜ ਅਮਰਗੜ੍ਹ ਦਾ ਵੀ ਹੈਗਾ ਸੀ, ਇੱਕ ਵਾਰ ਤਾਂ ਰਣਵੀਰ ਕਾਲਜ ਵਾਲੇ ਜਿਹੜੇ ਪ੍ਰਿੰਸੀਪਲ ਸੀ, ਉਹਨਾਂ ਕੋਲ ਮਲੇਰਕੋਟਲੇ ਦਾ ਚਾਰਜ ਵੀ ਸੀ।
ਹੂੰ
ਕੁਝ ਦਿਨ ਉੱਥੇ ਬਹਿੰਦੇ ਸੀ, ਕੁਝ ਦਿਨ ਇੱਥੇ ਬਹਿੰਦੇ ਸੀ, ਹਨਾ। ਤੇ ਇਹ ਤਾਂ ਮਾੜਾ ਹਾਲ ਤੁਸੀਂ ਦੇਖ ਹੀ ਸਕਦੇ ਹੋ, ਇਹਦੇ ਨਾਲ ਸਟੂਡੈਂਟਸ ਪਰੇਸ਼ਾਨ ਹੁੰਦੇ ਨੇ, ਵਿਦਿਆਰਥੀ ਪਰੇਸ਼ਾਨ ਹੁੰਦੇ ਨੇ। ਤੇ ਸਰਕਾਰ, ਸ਼ਾਇਦ ਸਰਕਾਰ ਕੋਲ ਪੈਸਾ ਨਹੀਂ ਹੈਗਾ। ਸਿੱਖਿਆ ਵਾਲਾ ਇਹਨਾਂ ਦਾ ਜਿਹੜਾ ਮਾਡਲ ਸੀ ਉਹੀ ਸੀ। ਫਿਰ ਇਹ ਜਾਣਬੁੱਝ ਕੇ ਸ਼ਾਇਦ ਲੋਕਾਂ ਨੂੰ, ਇੱਕ ਤਾਂ ਜਿਹੜੇ ਪੜ੍ਹੇ ਲਿਖੇ ਨੇ, PhD ਕਰੀ ਹੋਈ ਹੈ ਜਿਨ੍ਹਾਂ ਨੇ, ਐਲੀਜੀਬਲ ਨੇ, ਇੱਕ ਤਾਂ ਉਹਨਾਂ ਤੋਂ ਨੌਕਰੀ ਖੋਹੀ ਜਾ ਰਹੀ ਆ, ਦੂਜਾ ਜਿਹੜੇ ਵਿਦਿਆਰਥੀ ਅੱਗੇ ਪੜ੍ਹਨਾ ਚਾਹਣਗੇ ਉਹਨਾਂ ਤੋਂ ਸਿੱਖਿਆ ਖੋਹੀ ਜਾਊਗੀ। ਤਾਂ ਇਹੀ ਹੈ ਕਿ ਸਰਕਾਰ ਕੋਲ ਪਹਿਲਾਂ ਹੀ ਨਹੀਂ ਟੀਚਰ ਹੈਗੇ ਸੀ, ਹੁਣ ਉੱਪਰ ਇਹ ਕਾਲਜ ਨੂੰ ਪ੍ਰਾਈਵੇਟ ਕਰ ਰਹੇ ਨੇ। ਚਾਹੀਦਾ ਤੇ ਇਹ ਸੀ ਕਿ ਇਹ ਰਿਕਰੂਟਮੈਂਟ, ਜਿਵੇਂ 1858 ਪੋਸਟਾਂ ਸੀ, ਉਹ ਤਾਂ ਚਲੋ ਰੱਦ ਹੋ ਗਈਆਂ ਸੀ, ਸਰਕਾਰ ਨਵੀਆਂ ਪੋਸਟਾਂ ਕੱਢਦੀ, ਨਵੀਆਂ ਪੋਸਟਾਂ ਕੱਢਦੀ, ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਜਿਵੇਂ ਨਵੇਂ ਕੋਰਸ ਇੰਟਰੋਡਿਊਸ ਕਰਦੀ।
ਸ਼ਾਇਦ 1997 ਤੋਂ ਬਾਅਦ ਡਾਇਰੈਕਟ ਭਰਤੀ ਨਹੀਂ ਹੋਈ ਸਰਕਾਰੀ ਕਾਲਜਾਂ ਦੇ ਵਿੱਚ ਕਿਸੇ ਵੀ ਸਟਾਫ ਦੀ।
ਬਿਲਕੁਲ ਨਹੀਂ ਹੋਈ। ਤੇ ਉਹਦੇ 'ਚ ਤਾਂ ਇਹ ਵੀ ਸੀ, ਜਦੋਂ 1858 1100 ਸੌਰੀ 58 ਪੋਸਟਾਂ ਸੀ, ਜਦੋਂ ਉਹਦੇ ਲਈ ਸਰਕਾਰੀ ਕਾਲਜ ਬਚਾਓ ਮੰਚ ਬਣਾਇਆ ਸੀ, ਸਾਰੀਆਂ ਯੂਨੀਵਰਸਿਟੀਆਂ ਦੇ ਜਿਹੜੇ ਰਿਸਰਚ ਸਕਾਲਰ ਸੀ ਜਾਂ ਕੋਈ ਹੋਰ ਜਿਹੜੇ ਐਲੀਜੀਬਲ ਬੰਦੇ ਸੀ, ਉਹ ਤਾਂ ਇਹ ਵੀ ਕਹਿ ਰਹੇ ਸੀ ਕਿ ਜਦੋਂ ਵੀ ਇੰਨੇ ਸਾਲਾਂ ਤੋਂ ਪੋਸਟਾਂ ਨਹੀਂ ਨਿਕਲੀਆਂ ਨਾ, ਜੇ ਹੁਣ ਨਿਕਲੀਆਂ ਤਾਂ ਸਾਡੀ ਜਿਹੜੀ ਓਵਰੇਜ ਹੋ ਗਈ ਆ। ਉਹਦੇ 'ਚ ਕੁਝ ਬੰਦੇ ਇਹ ਵੀ ਚਾਹੁੰਦੇ ਸੀ ਕਿ ਸਾਨੂੰ ਏਜ ਦਾ ਜਿਹੜਾ ਰਿਲੈਕਸੇਸ਼ਨ ਦਿੱਤੀ ਜਾਵੇ, ਕਿਉਂਕਿ ਹੁਣ ਜੇ ਉਹ ਹੁਣ ਦੇਖ ਲਓ, ਕਾਂਗਰਸ ਜਾਂਦੇ ਜਾਂਦੇ ਕੱਢ ਕੇ ਗਈ ਸੀ, ਕਾਂਗਰਸ ਵਾਲਿਆਂ ਨੇ ਵੀ ਉਹਦੇ 'ਚ ਇੱਕ ਇਹੋ ਜਿਹਾ ਕੁਝ ਕੀਤਾ ਸੀ ਕਿ ਲੂਪਹੋਲ ਛੱਡ ਦਿੱਤੇ ਸੀ, ਰੱਦ ਹੋ ਗਈਆਂ। ਤੇ ਹੁਣ ਬਸ ਮੈਨੂੰ ਲੱਗਦਾ ਸਾਰੀਆਂ ਗੱਲਾਂ ਹੋ ਗਈਆਂ। ਇਹੀ ਹੈ ਕਿ ਸਰਕਾਰ ਇਹਦੇ ਤੋਂ, ਸਿੱਖਿਆ ਤੋਂ ਹੱਥ ਨਾ ਖਿੱਚੇ ਤੇ ਲੋਕਾਂ ਨੂੰ ਵੀ ਇਹਦੇ ਤੇ ਇਕੱਠੇ ਹੋਣਾ ਚਾਹੀਦਾ ਕਿ ਜਿਹੜੇ ਕਾਲਜ ਨੇ ਇਹਨਾਂ ਨੂੰ ਬਚਾਇਆ ਜਾ ਸਕੇ।
ਇੱਕ ਹੋਰ ਜਾਣਨਾ ਚਾਹਾਂਗੇ, ਇੱਕ ਹਵਾਲਾ ਨਾ ਵਾਰ-ਵਾਰ ਦਿੱਤਾ ਜਾਂਦਾ ਹੈ ਕਿ ਪੰਜਾਬ ਦੀ ਜਿਹੜੀ ਯੂਥ ਜਨਰੇਸ਼ਨ ਆ, ਹੁਣ ਪਲੱਸ 2 ਤੋਂ ਬਾਅਦ ਨਾ ਹਾਇਰ ਐਜੂਕੇਸ਼ਨ ਦੇ ਵਿੱਚ ਇੰਟਰਸਟ ਘੱਟ ਦਿਖਾ ਰਹੀ ਹੈ, ਕਿਉਂਕਿ ਪਲੱਸ 2 ਤੋਂ ਬਾਅਦ ਆਈਲੈਟਸ ਕਰਨ ਵਾਸਤੇ ਆਪਣੇ ਜਿਹੜੇ ਨੇੜੇ ਤੇੜੇ ਆਈਲੈਟਸ ਸੈਂਟਰ ਨੇ ਉੱਥੇ ਜਾਂਦੇ ਨੇ, ਉਸ ਤੋਂ ਬਾਅਦ ਫਿਰ ਵਿਦੇਸ਼ ਚਲੇ ਜਾਂਦੇ ਨੇ। ਸਰਕਾਰੀ ਕਾਲਜਸ ਔਰ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਆਉਂਦੇ ਬਹੁਤ ਘੱਟ ਨੇ। ਕਿਤੇ ਨਾ ਕਿਤੇ ਇਹਨੂੰ ਵੀ ਇੱਕ ਕਾਰਨ ਦੱਸਿਆ ਜਾਂਦਾ। ਤੁਹਾਨੂੰ ਲੱਗਦਾ ਹੈ ਵੀ ਇਹ ਕਾਰਨ ਸਹੀ ਹੈ ਜੋ ਹਵਾਲਾ ਦਿੱਤਾ ਜਾ ਰਿਹਾ ਹੈ?
ਦੇਖੋ ਜੀ, ਇਦਾਂ ਨਾ, ਉਹ ਤਾਂ ਹੁਣ ਇੱਕ ਚਲੋ ਟ੍ਰੈਂਡ ਚੱਲ ਪਿਆ। ਲੋਕ ਫਿਰ ਕਈ ਵਾਰ ਪੰਜਾਬ 'ਚ ਹੋਰ ਵੀ ਕਈ ਸਮੱਸਿਆਵਾਂ ਜਿਹੜੀਆਂ ਖੜੀਆਂ ਕੀਤੀਆਂ ਨੇ ਸਰਕਾਰਾਂ ਦੀਆਂ ਨਾ, ਜਿਵੇਂ ਰੁਜ਼ਗਾਰ ਨਹੀਂ ਹੈਗਾ। ਹਰ ਬੰਦਾ ਚਾਹੁੰਦਾ ਕਿ ਮੈਂ ਰੁਜ਼ਗਾਰ ਲਈ ਜਾਵਾਂ ਬਾਹਰ, ਵਧੀਆ ਲਾਈਫ ਜੀ ਸਕਾਂ। ਪਿਛਲੇ ਦਿਨਾਂ 'ਚ ਤੁਸੀਂ ਇੱਕ ਖਬਰ ਦੇਖੀ ਹੋਊਗੀ, ਸ਼ਾਇਦ ਮਾਨਸਾ ਦਾ ਸੀ ਕੋਈ ਬੰਦੇ ਦੀ ਦੁਕਾਨ ਸੀ ਹਾਰਡਵੇਅਰ ਵਾਲੀ ਟਾਈਲਾਂ ਦੀ। ਉਹਨੇ ਕਹਿੰਦਾ ਮੈਂ ਕਈ ਵਾਰ ਕੰਪਲੇਂਟ ਕੀਤੀ, ਇੰਨੀਆਂ ਚੋਰੀਆਂ ਹੋਈਆਂ ਨੇ, ਉਹ ਆਪਣਾ ਸਮਾਨ ਭੰਨ ਰਿਹਾ ਦੁਕਾਨ ਦੇ ਵਿੱਚੋਂ ਬਾਹਰੋਂ। ਉਹ ਕਹਿੰਦਾ ਮੈਂ ਯਾਰ ਪੰਜਾਬ ਛੱਡ ਦੇਣਾ, ਮੈਂ ਨਹੀਂ ਰਹਿਣਾ ਇੱਥੇ। ਕਿੰਨੀ ਵਾਰ ਪੁਲਿਸ ਨੂੰ ਕੰਪਲੇਂਟ ਕਰ ਲਈ। ਪਹਿਲਾਂ ਦੇਖਿਆ, ਇਹ ਤਾਂ ਉਹ ਬੰਦੇ ਦੀ ਗੱਲ ਸੀ, 4-5 ਦਿਨਾਂ ਪਹਿਲਾਂ ਦੀ ਇਹ ਵੀਡੀਓ ਆ। ਇਸ ਤੋਂ ਇਲਾਵਾ ਉਹ ਸੀ ਜਦੋਂ ਨਸ਼ਿਆਂ ਦੀ ਗੱਲ ਸੀ, ਨਸ਼ਿਆਂ ਦੀ ਜਦੋਂ ਲੋਕਾਂ ਨੇ ਸਰਕਾਰ ਤੋਂ ਨਸ਼ੇ ਨਹੀਂ ਕਾਬੂ ਹੋਏ ਤੇ ਲੋਕਾਂ ਨੇ ਪਿੰਡ ਲੈਵਲ ਤੇ ਆਪਣੀਆਂ ਕਮੇਟੀਆਂ ਬਣਾਈਆਂ। ਜਦੋਂ ਲੋਕਾਂ ਨੇ ਪਿੰਡ ਲੈਵਲ ਤੇ ਕਮੇਟੀਆਂ ਬਣਾਈਆਂ, ਉਹ ਕਮੇਟੀਆਂ ਵਾਲਿਆਂ ਦੇ ਖਿਲਾਫ ਸਰਕਾਰ ਹੋ ਗਈ, ਹਨਾ।
ਤੇ ਇਹੋ ਜਿਹਾ ਕੁਝ ਹੋ ਰਿਹਾ, ਫਿਰ ਲੋਕਾਂ ਦਾ ਕਈ ਵਾਰ ਦਿਲ ਕਰਦਾ ਵੀ ਅਸੀਂ ਇੱਥੇ ਨਾ ਰਹੀਏ, ਅਸੀਂ ਬਾਹਰ ਚਲੇ ਜਾਈਏ। ਪਰ ਇਹਦੇ ਲਈ ਜੇ ਗੱਲ ਕਰਨਗੇ ਕਿ ਉਹ ਤਾਂ ਸਿਰਫ ਉਹ ਲੋਕ ਨੇ ਜਿਹੜੇ ਜਾਣਾ ਚਾਹੁੰਦੇ ਨੇ, ਹੋਰ ਲੋਕ ਬਹੁਤ ਨੇ। ਹੁਣ ਵੀ ਤੁਸੀਂ ਦੇਖੋਗੇ ਪ੍ਰਾਈਵੇਟ ਐਡਮਿਸ਼ਨ ਕਿੰਨੀ ਹੋ ਰਹੀ ਹੈ, ਇਸ ਲਈ ਹੋ ਰਹੀ ਹੈ ਕਿ ਲੋਕਾਂ ਕੋਲ ਅਫੋਰਡ ਨਹੀਂ ਹੋ ਰਿਹਾ। ਜਿਵੇਂ ਕੁੜੀਆਂ ਨੇ, ਕੁੜੀਆਂ ਪ੍ਰਾਈਵੇਟ, ਤੁਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਪਾਂ ਬੈਠੇ ਹਾਂ, ਇੱਥੇ ਜਾ ਕੇ ਦੇਖ ਲਓ, ਇੱਥੋਂ ਦਾ ਡਾਟਾ ਕੱਢ ਲਿਓ, ਪੰਜਾਬੀ ਯੂਨੀਵਰਸਿਟੀ ਪਟਿਆਲੇ ਦਾ ਕੱਢ ਲਿਓ, ਜੀਐਨਡੀਯੂ ਦਾ ਕੱਢ ਲਿਓ, ਤੇ ਆਨਲਾਈਨ ਤੇ ਡਿਸਟੈਂਸ ਅੱਜ ਕੱਲ੍ਹ ਕਿੰਨਾ ਪ੍ਰਫੁੱਲਤ ਹੋ ਰਿਹਾ, ਹਾਈਬ੍ਰਿਡ ਵਾਲੇ ਕਿੰਨਾ ਪ੍ਰਫੁੱਲਤ ਹੋ ਰਿਹਾ, ਕਿਉਂਕਿ ਲੋਕਾਂ ਨੂੰ ਜਿਹੜੀਆਂ ਸਸਤੀ ਐਜੂਕੇਸ਼ਨ, ਜਿਵੇਂ ਹੁਣ ਜੇ ਕੋਈ ਬੱਚਾ ਜਾਊਗਾ ਸਰਕਾਰੀ ਕਿਤੇ ਵੀ ਕਾਲਜ ਜਾਊਗਾ, ਉਹਦੀ ਫੀਸ ਇੰਨੀ ਆ, ਜਿਹੜੇ ਕਿੱਤਾ ਮੁਖੀ ਕੋਰਸਸ ਹੁੰਦੇ ਨੇ, ਪ੍ਰੋਫੈਸ਼ਨਲ ਕੋਰਸਸ ਨੇ, ਇਸ ਕਰਕੇ ਉਹ ਉਧਰ ਨੂੰ ਥੋੜਾ ਸਰਕਾਰੀ ਕਾਲਜ 'ਚ ਰੁਝਾਨ ਜਿਵੇਂ ਬੱਚਿਆਂ ਦਾ ਘਟ ਰਿਹਾ, ਕਿਉਂਕਿ ਉੱਥੇ ਕੋਰਸ ਹੀ ਨਹੀਂ ਹੈਗੇ ਹਾਲੇ ਤੱਕ ਗ੍ਰੈਜੂਏਸ਼ਨ ਆ। ਜਿਵੇਂ ਮਹਿੰਦਰਾ ਕਾਲਜ ਆ, ਉੱਥੇ ਐਲਐਲਬੀ ਹੈਗੀ ਸੀ, ਠੀਕ ਹੈ, ਉੱਥੇ ਦੇਖੋ ਕਿੰਨੀ ਮੈਰਿਟ ਹਾਈ ਗਈ, ਉੱਥੇ ਲੋਕ ਪੜ੍ਹਨ ਆ ਰਹੇ ਨੇ, ਮਾਸ ਕਮਿਊਨੀਕੇਸ਼ਨ ਉੱਥੇ ਹੈਗੀ ਆ। ਹੋਰ ਕਾਲਜਾਂ 'ਚ ਨਹੀਂ ਹੈਗੇ, ਉਹੀ ਪੁਰਾਣੇ ਕੋਰਸ ਚੱਲੀ ਜਾ ਰਹੇ ਨੇ। ਤੇ ਸਰਕਾਰ ਨੂੰ ਬਸ ਬਾਹਰ ਫੇਰ ਵੀ ਮੈਂ ਇਹੀ ਦੁਬਾਰਾ ਫੇਰ ਮੇਰਾ ਉਹੀ ਪੁਆਇੰਟ ਆ ਕਿ ਪ੍ਰੋਫੈਸ਼ਨਲ ਜਿਹੜੇ ਕੋਰਸ ਚੱਲਣੇ ਚਾਹੀਦੇ ਸੀ। ਹੁਣ ਲੋਕੀ ਕਈ ਕੋਰਸ ਨੇ ਬਾਹਰੋਂ ਜਾ ਕੇ ਕਰਕੇ ਆਉਂਦੇ ਨੇ, ਆ ਕਈ ਪ੍ਰਾਈਵੇਟ ਯੂਨੀਵਰਸਿਟੀਆਂ ਬਣ ਗਈਆਂ ਨੇ ਜਿਹੜੇ ਨਾਨ ਅਟੈਂਡੈਂਟ ਨਾਲ ਕੋਰਸ ਕਰਾਈ ਜਾਂਦੇ। ਸਰਕਾਰ ਨੇ ਬੀਐਡ ਕਾਲਜ ਕਿੰਨੇ ਕੁ ਖੋਲ੍ਹੇ ਨੇ? ਪ੍ਰਾਈਵੇਟ ਕਾਲਜ ਨੇ ਜਿੰਨੇ ਬੀਐਡ ਦੇ ਮੋਸਟਲੀ, ਤੇ ਉਹ ਸਰਕਾਰ ਨੂੰ ਕਾਲਜ ਖੋਲ੍ਹਣੇ ਚਾਹੀਦੇ, ਸਰਕਾਰ ਨੂੰ ਗੇਮਾਂ ਵੱਲ ਲੈ ਕੇ ਜਾਣਾ ਚਾਹੀਦਾ ਜੀ। ਪਰ ਸਰਕਾਰ ਜਦੋਂ ਨਹੀਂ ਲੈ ਕੇ ਜਾਂਦੀ ਤਾਂ ਜਿਹੜੇ ਲੋਕ ਨੇ ਬਾਹਰਲੀਆਂ ਟੀਮਾਂ 'ਚ ਦੇਖਿਓ ਤੁਸੀਂ, ਜਿਹੜੀਆਂ ਹੁਣ ਓਲੰਪਿਕ ਹੋਈਆਂ ਸੀ, ਇਸ ਤੋਂ ਪਹਿਲਾਂ ਹਾਕੀ ਦੀਆਂ ਕਈ ਹੋਈਆਂ ਨੇ, 4-5 ਦਿਨ ਪਹਿਲਾਂ ਕੋਈ ਪੋਸਟ ਚੱਲ ਰਹੀ ਸੀ ਕਿ ਪੰਜਾਬ ਦੇ ਕਈ ਖਿਡਾਰੀ ਨੇ, ਪਿੱਛੇ ਕ੍ਰਿਕਟ ਦਾ ਮੈਚ ਹੋਇਆ ਸੀ, ਆਪਣੇ ਪੰਜਾਬੀ ਬੰਦੇ ਕਿਸੇ ਹੋਰ ਦੇਸ਼ ਦੀਆਂ ਟੀਮਾਂ 'ਚ ਖੇਡ ਰਹੇ ਨੇ। ਤੁਸੀਂ ਦੇਖਿਆ ਹੋਊਗਾ ਇੰਗਲੈਂਡ ਦੀਆਂ ਟੀਮਾਂ 'ਚ, ਕ੍ਰਿਕਟ ਦੀਆਂ ਟੀਮਾਂ 'ਚ, ਸਾਡੇ ਬਾਹਰਲੀਆਂ ਟੀਮਾਂ ਸ਼੍ਰੀਲੰਕਾ ਤੋਂ ਵੀ ਖੇਡਦੇ ਹੁੰਦੇ ਸੀ, ਬੰਗਲਾਦੇਸ਼ ਤੋਂ ਵੀ ਇੰਡੀਆ ਵਾਲੇ ਖੇਡਦੇ ਹੁੰਦੇ ਸੀ, ਕਿਉਂਕਿ ਇੱਥੇ ਵਾਲਾ ਮਾਹੌਲ ਕਿਤੇ ਨਾ ਕਿਤੇ ਖਰਾਬ ਕੀਤਾ ਹੋਇਆ। ਇਸ ਕਰਕੇ ਲੋਕ ਆਪਣੇ ਡਿਜ਼ਾਇਰ ਤਾਂ ਲੋਕਾਂ ਨੇ ਹੁੰਦੇ ਨੇ, ਪਰ ਇੱਥੇ ਜਦੋਂ ਨਹੀਂ ਫੁੱਲਫਿਲ ਹੁੰਦੇ ਤਾਂ ਬਾਹਰੋਂ ਜਾ ਕੇ ਕਿਸੇ ਹੋਰ ਥਰੂ ਕਰਦੇ ਨੇ।
ਠੀਕ ਹੈ ਗੁਰਦੀਪ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਧੰਨਵਾਦ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਗੰਭੀਰ ਮੁੱਦੇ ਦੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.